ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਇੰਦਰ ਸਬਰਵਾਲ ਤੇ ਤੁਸੀਂ ਵੇਖ ਰਹੇ ਹੋ ਨਿਊਜ਼ ਸਟੇਟ ਦਾ ਵਿਸ਼ੇਸ਼ ਪ੍ਰੋਗਰਾਮ ਪਿੰਡ ਦੀ ਸੱਥ। ਉਹ ਪ੍ਰੋਗਰਾਮ ਜਿੱਥੇ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸੱਥਾਂ ਦੇ ਵਿੱਚ ਬੈਠਦੇ ਹਾਂ, ਲੋਕਾਂ ਦੇ ਉੱਥੇ ਸੱਥਾਂ ਦੇ ਵਿੱਚ ਬੈਠ ਕੇ ਲੋਕਾਂ ਦੇ ਵਿਚਾਰ ਜਾਣਦੇ ਹਾਂ ਕਿ ਸਰਕਾਰਾਂ ਨੇ ਉਹਨਾਂ ਨਾਲ ਕੀਤੇ ਹੋਏ ਜਿਹੜੇ ਵਾਅਦੇ ਉਹ ਪੂਰੇ ਕੀਤੇ ਹਨ ਜਾਂ ਨਹੀਂ ਕੀਤੇ, ਉਹਨਾਂ ਦਾ ਜਿਹੜਾ ਵਿਧਾਇਕ ਹੈ ਉਹਨਾਂ ਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ, ਉਹਨਾਂ ਦਾ ਜਿਹੜਾ ਸਰਪੰਚ ਹੈ ਉਹ ਕਿਵੇਂ ਦਾ ਹੈ, ਉਹ ਕਿਵੇਂ ਦੇ ਕੰਮ ਕਰਦੇ ਹੈ ਅਤੇ ਲੋਕਾਂ ਦੀਆਂ ਅਸੀਂ ਜਿਹੜੀਆਂ ਪ- ਸਮੱਸਿਆਵਾਂ ਹੈਗੀਆਂ ਉਹ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਕਤ ਅਸੀਂ ਮੌਜੂਦ ਹਾਂ ਪਟਿਆਲਾ ਦੇ ਜ- ਪਟਿਆਲਾ ਟੂ ਦੇ ਪਿੰਡ ਬਾਰਨ ਦੀ ਸੱਥ ਦੇ ਵਿੱਚ। ਤੇ ਪਿੰਡ ਦੇ ਸੱਥ ਦੇ ਪਹਿਲਾਂ ਤਾਂ ਸੀਨ ਤੁਹਾਨੂੰ ਦਿਖਾ ਦਈਏ ਕਿ ਪ- ਪਿੰਡ ਦੀ ਜਿਹੜੀ ਸੱਥ ਹੈ ਉਹ ਇੱਕ ਬਹੁਤ ਹੀ ਵਧੀਆ ਤੇ ਸ਼ਾਨਦਾਰ ਸੱਥ ਬਣੀ ਹੋਈ ਹੈ ਤੇ ਇਸ ਸੱਥ ਦੇ ਵਿੱਚ ਜਿਹੜੇ ਲੋਕ ਹੈ ਉਹ ਬੈਠ ਕੇ ਆਪਣੇ ਵਿਚਾਰ ਜਿਹੜੇ ਇੱਕ ਦੂਜੇ ਨਾਲ ਸਾਂਝੇ ਸਾਂਝ ਵਟਾਂਦਰਾ ਤਾਂ ਕਰਦੇ ਹੀ ਨੇ, ਨਾਲ ਦੀ ਨਾਲ ਉਹ ਪਿੰਡ ਦੀ ਸੱਥ ਦੇ ਵਿੱਚ ਪੇੜ ਦੇ ਉੱਤੇ ਹੀ ਪੱਖੇ ਲਗਾ ਕੇ ਇਹਨਾਂ ਨੇ ਬੈਠਣ ਦਾ ਪੂਰਾ ਜਿਹੜਾ ਹੈਗਾ ਪ੍ਰਬੰਧ ਕੀਤਾ ਪਿਆ ਹੈ। ਤੇ ਇਸ ਦੇ ਨਾਲ ਹੀ ਆਪਾਂ ਪਿੰਡ ਦੇ ਜਿਹੜੇ ਅ, ਬ- ਮੈਂਬਰ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਗੁਰਦੇਵ ਸਿੰਘ।
ਉਦੇ ਜੀ, ਕਦੋਂ ਤੋਂ ਰਹਿ ਰਹੇ ਹੋ ਉਸ ਪਿੰਡ 'ਚ?
ਇੱਥੇ ਦੇ ਜੰਮੇ ਪਲੇ ਆ ਜੀ।
ਇੱਥੇ ਦੇ ਜੰਮੇ ਪਲੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੋ ਗਈ ਤੁਹਾਡੀ?
ਪੈਂਹਠ ਸਾਲ ਦੇ।
ਇਸ ਸੱਥ 'ਚ ਅਕਸਰ ਆਉਂਦੇ ਰਹਿੰਦੇ ਹੋ?
ਹਾਂਜੀ।
ਕੀ ਕੀ ਗੱਲਾਂ ਬਾਤਾਂ ਹੁੰਦੀਆਂ ਸੱਥ 'ਚ? ਪਹਿਲਾਂ ਸੱਥ ਦੇ ਸਾਨੂੰ ਦੱਸੋ ਵੀ ਸੱਥ ਦੇ ਵਿੱਚ ਗੱਲਾਂ ਬਾਤਾਂ ਕੀ ਹੁੰਦੀਆਂ ਤੁਹਾਡੀਆਂ ਆਪਸ ਦੇ ਵਿੱਚ?
ਗੱਲਾਂ ਬਾਤਾਂ ਆਹੀ ਹੁੰਦੀਆਂ ਨੇ, ਬੈਠੇ ਰਹਿੰਦੇ ਹਾਂ ਉਰੇ, ਕੋਈ ਹਾਸੇ ਮਜ਼ਾਕ ਕਰ ਲਿਆ, ਕਦੇ ਕਿਵੇਂ ਬੋਲ ਪਏ, ਕਦੇ ਕਿਵੇਂ।
ਉਹ ਤੇ ਅੱਜ ਵੀ ਤੁਹਾਡੇ ਇਸ ਪਿੰਡ ਨੇ ਜਿਹੜੀ ਹੈ ਪੁਰਾਤਨ ਜਿਹੜੀ ਸੱਥ ਹੈ ਉਹਦਾ ਕਿਤੇ ਨਾ ਕਿਤੇ ਬਚਾਓ ਕੀ- ਕਰ ਰੱਖਿਆ ਹਲੇ ਵੀ?
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲ ਹੋਰ ਮੈਂਬਰ ਵੀ ਜੁੜਦੇ ਨੇ। ਤੁਸੀਂ ਆਪਣਾ ਨਾਮ ਦੱਸਿਓ, ਤੁਹਾਡਾ ਕੀ ਨਾਮ ਹੈ?
ਧਰਨਾ ਸਿੰਘ।
ਕੀ ਕੰਮ ਕਰਦੇ ਹੋ?
ਹਾਂ ਹੈ।
ਕੀ ਕੰਮ ਕਰਦੇ ਹੋ?
ਦਿਹਾੜੀ ਟੱਪਾ।
ਅੱਛਾ, ਤੇ ਬਿ- ਬਿੱਲ ਆਉਂਦਾ ਤੁਹਾਡਾ?
ਹਾਂ
ਬਿਜਲੀ ਦਾ ਬਿੱਲ ਆਉਂਦਾ?
ਹਾਂ ਜੀ।
ਨਹੀਂ ਆਉਂਦਾ?
ਨਾ ਜੀ, ਉਹਨੂੰ ਪਤਾ।
ਅੱਛਾ, ਵਿਧਾਇਕ ਬਾਰੇ ਪਤਾ ਤੁਹਾਨੂੰ? ਐਮਐਲਏ ਬਾਰੇ ਪਤਾ ਕੌਣ ਹੈ ਐਮਐਲਏ?
ਆਪਾਂ ਨੂੰ ਨਹੀਂ ਪਤਾ ਜੀ, ਇਹਨਾਂ ਨੂੰ ਪਤਾ, ਇਹਨੂੰ ਪੁੱਛੋ, ਆ ਬਾਪੂ ਨੂੰ ਪੁੱਛੋ।
ਅੱਛਾ ਅੱਛਾ, ਤੁਹਾਡੇ ਘਰ ਦਾ ਬਿੱਲ ਸਰਕਾਰ ਨੇ ਮਾਫ ਕੀਤਾ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕੀ ਕਹਿਣਾ, ਅਸੀਂ ਤਾਂ ਇਹ ਕਹਿਣਾ ਵੀ ਮਾਫ ਕਰੋ।
ਅੱਛਾ, ਨਹੀਂ ਆਉਂਦਾ ਤੁਹਾਡਾ ਬਿੱਲ ਆਉਂਦਾ ਨਹੀਂ ਆਉਂਦਾ?
ਹਾਂ ਜੀ। ਨਾ, ਸਾਡਾ ਜ਼ੀਰੋ ਆਉਂਦਾ ਜੀ।
ਜ਼ੀਰੋ ਆਉਂਦਾ। ਫਿਰ ਸਰਕਾਰ ਨੂੰ ਧ- ਧੰਨਵਾਦ ਕਰਨਾ ਚਾਹੋਗੇ ਸਰਕਾਰ ਦਾ?
ਹੂੰ।
ਕਦੀ ਆਪਣੇ ਐਮਐਲਏ ਨੂੰ ਮਿਲੇ ਹੋ ਕਦੀ?
ਨਾ ਜੀ, ਆਪਸੇ ਨਹੀਂ ਮਿਲੇ ਕਿਸੇ ਨੂੰ।
ਅੱਛਾ, ਸੱਥ ਦੇ ਬਾਰੇ ਤਾਂ ਚਲੋ ਦੱਸੋ, ਸੱਥ ਜਿਹੜੀ ਹੈ ਸੱਥ 'ਚ ਅਕਸਰ ਆਉਂਦੇ ਰਹਿੰਦੇ ਉੱਥੇ?
ਹੈਂ?
ਸੱਥ ਵਿੱਚ ਆਉਂਦੇ ਰਹਿੰਦੇ, ਉੱਥੇ ਆ ਕੇ ਬੈਠਦੇ ਹੋ ਸੱਥ 'ਚ?
ਆਪਾਂ ਕਦੇ ਕਦੇ ਆਉਂਦੇ ਜੀ, ਅਸੀਂ ਦਿਹਾੜੀਦਾਰ ਹਾਂ।
ਅੱਛਾ, ਨਹੀਂ ਪਰ ਸਾਦਾ ਮਾਹੌਲ ਤਾਂ ਵਧੀਆ ਤੁਹਾਡੇ ਇਸ ਪਿੰਡ ਦਾ, ਹੈ ਨਾ?
ਹਾਂ। ਹਾਂ ਜੀ।
ਚਲੋ, ਸਾਡੇ ਨਾਲ ਇੱਕ ਬਜ਼ੁਰਗ ਬਾਪੂ ਜੀ ਬੈਠੇ ਨੇ, ਉਹਨਾਂ ਬਾਪੂ ਜੀ ਤੋਂ ਪੁੱਛਾਂਗੇ ਕਿ ਪਿੰਡ ਦੀ ਸੱਥ 'ਚ ਆਉਂਦੇ ਰਹਿੰਦੇ ਤੁਸੀਂ ਅਕਸਰ?
ਇਹਨੂੰ ਪੁੱਛੋ ਜੀ ਬਾਪੂ ਨੂੰ।
ਹੈ ਜੀ।
ਮੈਂ ਪਿੰਡ ਦੀ ਸੱਥ ਦੇ ਵਿੱਚ ਤੁਸੀਂ ਆਉਂਦੇ ਰਹਿੰਦੇ ਹੋ ਅਕਸਰ?
ਹਾਂ ਹਾਂ ਹਾਂ, ਆਉਂਦੇ ਰਹਿੰਦੇ।
ਹੈਂ? ਕੀ ਗੱਲਾਂ ਬਾਤਾਂ ਕੀ ਕਰਦੇ ਹੋ ਉੱਥੇ ਬੈਠ ਕੇ?
ਬਹੁਤ ਇਹ ਗੱਲਾਂ ਬਾਤਾਂ ਵਾ ਭਾਈ, ਤੂੰ ਕੀ ਕਰਦਾ, ਫਲਾਣਾ ਕਰਦਾ, ਢਿਮਕਾ ਕਰਦਾ, ਠੀਕ ਹੈ ਨੀ।
ਅੱਛਾ,
ਹਾਂ, ਬਸ ਇਹੋ ਜਿਹੀਆਂ ਗੱਲਾਂ ਕਰਦੇ ਆ।
ਚੁਗਲੀਆਂ ਵੀ ਕਰਦੇ ਹੋ?
ਹੈਂ?
ਚੁਗਲੀਆਂ
ਹਾਂ, ਚੁਗਲੀਆਂ ਵੀ ਕਰਦੇ ਆ, ਕਰਦੇ ਆ।
ਹੈਂ? ਕਿਹਦੀਆਂ ਚੁਗਲੀਆਂ ਕਰਦੇ ਹੋ?
ਉਹ ਚੁਗਲੀਆਂ ਮਾੜੀ ਮੋਟੀ ਤਾਂ ਕਰਾਂਗੇ, ਜੇ ਕੋਈ ਖਰਾਬ ਕਰੂਗਾ।
ਤੇ ਹੋਰ ਕੀ? ਅੱਛਾ, ਮੁੱਦੇ ਕੋਈ ਤੁਸੀਂ ਕੀ ਮੁੱਦਾ ਕੀ ਹੈ ਤੁਹਾਡੇ ਇਸ ਪਿੰਡ ਦਾ? ਕੋਈ ਮੁੱਦਾ ਹੈਗਾ?
ਨਾ, ਮੁੱਦਾ ਕੋਈ ਨਹੀਂ ਹੈਗਾ, ਮੁੱਦਾ ਠੀਕ ਚੱਲ ਰਿਹਾ ਵਿਚਾਰਾ। ਸਰਪੰਚ ਆ ਬੈਠਾ ਉੱਧਰਲੇ ਪਾਸੇ ਦਾ।
ਤੇ ਸਰਪੰਚ ਕਿਹੜੀ ਪਾਰਟੀ ਤੋਂ ਨੇ?
ਸਰਪੰਚ ਦਾ ਸਾਡੀ ਪਾਰਟੀ ਦੇ ਨੇ।
ਤੁਹਾਡੀ ਕਿਹੜੀ ਪਾਰਟੀ ਹੈ?
ਸਾਡੀ ਪਾਰਟੀ ਬਾ ਤੂੰ ਲਾ ਲਾ ਵੀ ਪਿੰਡਾਂ 'ਚ ਪਾਰਟੀਆਂ ਹੁੰਦੀਆਂ ਹੀ ਨੇ।
ਅੱਛਾ, ਚਲੋ ਅੱਛਾ, ਫਿਰ ਸਾਦਾ ਕੋਈ ਕਿੱਸਾ ਸੁਣਾਓ, ਕੋਈ ਕਿੱਸਾ ਯਾਦ ਹੋਏ ਤੁਹਾਨੂੰ ਪਿੰਡ ਦਾ, ਕੋਈ ਮਾੜਾ ਚੰਗਾ ਕੁਛ ਵੀ।
ਹਾਂ। ਨਾ ਨਾ, ਮਾੜਾ ਚੰਗਾ ਨਹੀਂ, ਵਧੀਆ ਚੱਲ ਰਿਹਾ ਕੰਮ।
ਵਧੀਆ ਚੱਲ ਰਿਹਾ ਇੱਥੇ ਸੱਥ ਦੇ ਵਿੱਚ?
ਹਾਂ ਹਾਂ।
ਤੇ ਆਉਂਦੇ ਰਹਿੰਦੇ ਹੋ, ਅਕਸਰ ਆ ਜਾਂਦੇ ਹੋ?
ਹਾਂ ਜੀ, ਹਾਂ ਜੀ, ਹਾਂ।
ਕੰਮ ਕਰਦੇ ਹੋ ਕੋਈ? ਕੰਮ ਕਰਦੇ?
ਹਾਂ ਹਾਂ।
ਕੀ ਕੰਮ ਕਰਦੇ?
ਖੇਤੀ ਕਰਦਾ ਮੈਂ।
ਅੱਛਾ, ਖੇਤੀਬਾੜੀ ਕਰਕੇ। ਹੁਣ ਫਿਰ ਸੀਜ਼ਨ ਨਹੀਂ ਚੱਲ ਰਿਹਾ?
ਹਾਂ, ਸੀਜ਼ਨ ਚੱਲ ਰਿਹਾ, ਮੁੰਡਾ ਜੀਰੀ ਵੇਚ ਕੇ ਆਇਆ, ਉਹ ਦੇਖੋ ਬੈਠਾ।
ਅੱਛਾ, ਚਲੋ। ਅੱਛਾ, ਪ- ਜੇ ਆਪਾਂ ਗੱਲ ਕਰੀਏ ਨਸ਼ਿਆਂ ਦੀ ਤਾਂ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜੀ ਹੋਈ ਹੈ ਪੂਰੇ ਉਹਦੇ 'ਚ, ਤਾਂ ਕੀ ਕਹੋਗੇ ਵੀ ਸਰ- ਸਰਕਾਰ ਸਫਲ ਰਹੀ ਹੈ ਨਾ?
ਹਾਂ ਹਾਂ। ਉਹ ਨਸ਼ੇ ਨਸ਼ੇ ਦਾ ਬਹੁਤ ਲੋਕ ਕਰ ਰਹੇ ਨੇ।
ਅੱਛਾ।
ਨਸ਼ਿਆਂ ਦਾ ਨਾਮ ਤੇ ਜੀ ਕੋਈ ਦਾਰੂ ਬਥੇਰੀ ਪੀਂਦੇ ਨੇ ਲੋਕ।
ਅੱਛਾ।
ਭਗਵੰਤ ਮਾਨ ਕਹਿੰਦਾ ਵੀ ਮੈਂ ਸਸਤੀ ਕਰ ਦੂੰਗਾ ਦਾਰੂ, ਸਮਾਂ ਮਹਿੰਗੀ ਕਰਤੀ, ਦੱਸ।
ਅੱਛਾ,
ਜਿਹੜਾ ਮੇਰੇ ਵਰਗਾ ਕੋਈ ਪੇਗ ਲਾਉਂਦਾ ਉਹ ਵੀ ਹਟ ਗਿਆ।
ਚਲੋ, ਤਾਂ ਇਹਨਾਂ ਦੀ ਸਭ ਤੋਂ ਵੱਡੀ ਸ਼ਿਕਾਇਤ ਹੈ ਕਿ ਇਹਨਾਂ ਦੇ ਜਿਹੜੇ ਭਗਵ- ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਸਰਕਾਰ ਤੋਂ ਸ਼ਿਕਾਇਤ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਹੈ ਉਹ ਮਹਿੰਗੀ ਹੋ ਗਈ ਤੇ ਇਹਨਾਂ ਨੂੰ ਹੁਣ ਮਿਲਣੀ ਜਿਹੜੀ ਹੈ ਉਹ ਘਟ ਗਈ ਹੈ। ਇਹ ਸ਼ਿਕਾਇਤ ਕਰੋਗੇ?
ਹਾਂ ਜੀ, ਹੈ
ਮੁ- ਮੁੱਖ ਮੰਤਰੀ ਨੂੰ ਕਹੋਗੇ ਵੀ ਸਸਤੀ ਕਰੋ?
ਹਾਂ ਹਾਂ ਹਾਂ, ਕਹਾਂਗੇ।
ਕਹੋ ਫਿਰ ਮੁੱਖ ਮੰਤਰੀ ਨੂੰ।
ਮੁੱਖ ਮੰਤਰੀ ਭਾਈ ਦਾਰੂ ਸਸਤੀ ਕਰ, ਕਿ ਨਹੀਂ ਮੇਰੇ ਵਰਗਾ ਬੁੜਾ ਵੀ ਪੇਗ ਲਾ ਲੈਂਦਾ ਕਦੇ।
ਤਾਂ ਸਾਡੇ ਪਿੰਡ ਦੇ ਇੱਕ ਹੋਰ ਜਿਹੜੇ ਮੋਤਬਰ ਬੰਦੇ ਹੈਗੇ, ਉਹ ਵੀ ਇੱਥੇ ਪਿੰਡ ਦੇ ਵਿੱਚ ਸੱਥ ਦੇ ਵਿੱਚ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਸਰ, ਕੀ ਨਾਮ ਜੀ ਤੁਹਾਡਾ?
ਵਧੀਆ। ਮੇਰਾ ਨਾਮ ਗੁਰਧਿਆਨ ਸਿੰਘ। ਮੈਂ ਉਮਰ ਮੇਰੀ ਪੈਂਹਠ ਸਾਲ ਦੀ।
ਕਿੰਨੀ ਉਮਰ ਹੋ ਗਈ ਸਰ? ਅੱਛਾ ਜੀ, ਇਸੀ ਪਿੰਡ ਦੇ ਨਿਵਾਸੀ ਹੋ?
ਹਾਂ ਹਾਂ, ਬਾਰਨ ਪਿੰਡ ਦੇ।
ਤੇ ਕੀ ਕੰਮ ਕੀ ਕਰਦੇ ਜੀ?
ਕੰਮ ਬਸ ਆਹੀ ਫਰੀਜ ਨੇ ਘੁੰਮਦੇ ਵਿਹਲੇ।
ਅੱਛਾ,
ਹਾਂ, ਮੰਤਰੀਆਂ ਦੇ ਮਗਰ ਕਦੇ ਇੱਧਰ ਨੂੰ ਭੱਜ ਲਏ, ਕਦੇ ਇੱਧਰ ਨੂੰ ਭੱਜ ਲਏ।
ਓਕੇ।
ਆਹ ਮੰਤਰੀਆਂ ਦੇ ਮਗਰ ਨਾ ਲੱਗੇ ਹੈ।
ਤੇ ਸੱਥ ਦੇ ਬਾਰੇ ਪਹਿਲਾਂ ਸੱਥ ਦੇ ਬਾਰੇ ਦੱਸੋ।
ਸੱਥ ਵਧੀਆ ਜੀ ਸਾਡੀ, ਵਧੀਆ ਬਣ ਗਈ ਸੱਥ।
ਵਧੀਆ ਬਣੀ ਵੀ ਹੈ? ਕਿਸ ਨੇ ਬਣਾਈ ਹੈ ਜੀ ਇਹ?
ਹਾਂ, ਵਧੀਆ ਬਣ। ਇਹ ਸਰਕਾਰਾਂ ਨੇ ਬਣਾਈ ਆ, ਸਰਕਾਰਾਂ ਦੀਆਂ ਗਰਾਂਟਾਂ ਵੀ ਆਈਆਂ।
ਅੱਛਾ।
ਪਿੰਡ ਦੀ ਜ਼ਮੀਨ ਵੀ ਕੀ ਵੀ ਤੀ, ਉਹ ਵੀ ਲੱਗੀ ਆ ਮਾੜੀ ਮੋਟੀ।
ਹੂੰ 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 ਤੇ ਸਰਕਾਰ ਬਾਰੇ ਕੀ ਕਹੋਗੇ, ਜੋ ਸਰਕਾਰਾਂ ਨੇ ਜੋ ਵਾਅਦੇ ਕੀਤੇ ਸੀ ਪੂਰੇ ਕੀਤੇ?
ਹਾਂ, ਸਮਝਿਆ। ਸਰਕਾਰਾਂ ਨੇ ਤਾਂ ਫਈਆ ਖਾਲੀ ਉਰੇ ਆ ਬਣਾਈ ਤੀ ਇੱਕ ਡਿਫੈਂਸਰੀ, ਧਰਮਸ਼ਾਲਾ ਵੀ ਰੋਕ ਲਈ ਸਾਡੀ।
ਹਾਂਜੀ, ਧਰਮਸ਼ਾਲਾ। ਅੱਛਾ।
ਡਿਫੈਂਸਰੀ ਬਣਾਈ ਤੀ, ਇਹਦੇ ਵੀ ਕੋਈ ਛੱਡਿਆ ਨਹੀਂ ਉੱਥੇ ਕੋਈ। ਸਾਡਾ ਸਾਰਾ ਲਿੰਗੋਲਾੜਾ ਚੱਕ ਲੈ ਗਏ ਉੱਤੇ। ਹਾਂਜੀ, ਸਾਡਾ ਕਮਰਾ ਵੀ ਰੋਕ ਲਿਆ ਇਹਨਾਂ ਨੇ।
ਨਹੀਂ, ਪਰ ਸਰਕਾਰ ਜਿਹੜੀ ਕੰਮ ਕਰ ਰਹੀ ਹੈ, ਆਪਾਂ ਪੂਰੇ ਸੂਬੇ ਦੀ ਗੱਲ ਕਰੀਏ, ਜੇ ਸੂਬੇ ਦੇ ਵਿੱਚ ਜਿਹੜੀ ਕੰਮ ਕਰ ਰਹੀ ਹੈ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਹੈ, ਉਹਦੇ ਬਾਰੇ ਕੀ ਕਹੋਗੇ?
ਸੂਬੇ ਦਾ ਤੁਸੀਂ ਪੱਤਰਕਾਰ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਮਾੜਾ ਮੋਟਾ ਵੀ ਕਰ ਰਹੀ ਹੈ ਕਿ ਨਹੀਂ ਤੁਸੀਂ।
ਨਹੀਂ, ਤੁਹਾਡੇ ਪਿੰਡ 'ਚ ਹੈ ਨਸ਼ਾ?
ਹੈਂ, ਪਿੰਡ 'ਚ ਤਾਂ ਹੈਗਾ ਹੀ ਆ ਨਸ਼ਾ, ਥੋੜ੍ਹਾ ਘੱਟ ਆ।
ਮਤਲਬ ਜੇ ਗੱਲ ਕਰੀਏ ਪਿੰਡ 'ਚ ਹੈ? ਅੱਛਾ, ਅੱਗੇ ਨੂੰ ਘਟ ਗਿਆ।
ਸਾਡੇ ਦੂਆ ਨਹੀਂ ਹੈਗਾ, ਸਾਡੇ ਤਾਂ ਦਾਰੂ ਦੂਰੂ ਪੀਂਦੇ ਰਹੇ ਜ਼ਿਆਦੇ।
ਅੱਛਾ, ਉਹ ਤਾਂ ਉਹ ਤਾਂ ਸੂਬੇ ਦੇ ਵਿੱਚ ਲਾਗੂ ਹੈ ਤਾਂ ਫਿਰ ਸਾਰੇ ਪਾਸੇ ਹੈ ਹੀ ਹੈ।
ਹਾਂ ਹਾਂ, ਹੋਰ ਹੋਰ ਜ਼ਿਆਦਾ ਨਹੀਂ, ਸਮੈਕ ਸਮੂਕ ਨਹੀਂ ਹੈਗੀ।
ਹਾਂ, ਸਮੈਕ ਬਿਲਕੁਲ ਨਹੀਂ ਹੈ?
ਨਾ, ਘੱਟ ਆ, ਹੈਗੀ ਜ਼ਰੂਰ ਘੱਟ ਆ।
ਅੱਛਾ ਜੀ, ਓਕੇ।
ਜਮਾਂ ਵੀ ਨਾਸ ਨਹੀਂ ਹੁੰਦਾ ਹੈਗਾ ਸਾਰੀ ਚੀਜ਼ਾਂ ਦਾ, ਸਾਰੀ ਚੀਜ਼ਾਂ ਨੇ ਹੈ।
ਨਹੀਂ, ਪਰ ਕੋਸ਼ਿਸ਼ ਕਰ ਰਹੀ ਹੈ ਸਰਕਾਰ ਇੱਕ ਵੱਡੇ ਪੱਧਰ ਦੇ ਉੱਤੇ।
ਉਹ ਸ਼ਿਕਾਇਤ ਨਹੀਂ ਕਰਦੇ ਤੇਰੇ ਮੂਹਰੇ ਤਾਂ ਊਂ ਬੋਲ ਰਹੇ ਅਸੀਂ।
ਅੱਛਾ,
ਅਸੀਂ ਨਹੀਂ ਕਰਦੇ ਸ਼ਿਕਾਇਤ ਕਿਸੇ ਦੀ, ਬਸ ਸਾਰਾ ਕੁਛ ਹੋ ਰਿਹਾ।
ਓਕੇ। ਚਲੋ ਅੱਛਾ, ਬਿਜਲੀ ਦਾ ਜਿਹੜਾ ਬਿੱਲ ਮਾਫ ਕੀਤਾ ਸਰਕਾਰ ਨੇ, ਉਹਦੇ ਬਾਰੇ ਦੱਸੋ ਕੁਛ,
ਉਹ ਵਧੀਆ ਜੀ, ਛੇ ਸੌ ਯੂਨਿਟ ਮਾਫ ਆ, ਵਧੀਆ ਵਧੀਆ ਚੱਲ ਰਹੀ ਆ।
ਹੈਨਾ?
ਹਾਂ, ਆ ਬੱਸਾਂ ਦਾ ਵੀ ਕਰੋ ਪ੍ਰੋਗਰਾਮ ਕੋਈ, ਬੱਸਾਂ ਦਾ ਤਾਂ।
ਕਿੰਨੇ ਬੱਸਾਂ ਲੇਡੀਜ਼ ਲਈ ਫ੍ਰੀ ਹੈ।
ਉਹ ਟਾਇਰ ਤਾਂ ਫੁੱਟੇ ਪਏ ਨੇ, ਉਹਦਾ ਟਾਇਰ ਤਾਂ ਪਵਾਓ। ਹਾਂ ਹਾਂ, ਉਹ ਚੱਲਣ ਦਾ ਸਹੀ, ਲੇਡੀ ਫਰੀ ਨੂੰ ਕੀ ਕਰਾਂਗੇ, ਚੱਲਣ ਦਾ ਸਹੀ ਆਓ ਫਿਰ।
ਅੱਛਾ। ਨਹੀਂ, ਨਵੀਆਂ ਬੱਸਾਂ ਸਰਕਾਰ ਨੇ ਬਣਵਾਈਆਂ, ਕਾਫੀ ਬੱਸ- ਬੱਸਾਂ ਬਣਵਾਈਆਂ ਸਰਕਾਰ ਨੇ।
ਇਹ ਆ ਤੁਸੀਂ ਕਰਜ਼ਾ ਕਿਰਾਇਆ ਹੋਣਾ ਚਾਹੀਦਾ, ਘੱਟ ਹੋਣਾ ਚਾਹੀਦਾ।
ਓਕੇ।
ਕਿਰਾਇਆ ਹੋਵੇ ਘੱਟ ਹੋਵੇ, ਬਿਜਲੀ ਦਾ ਬਿੱਲ ਵੀ ਹੋਵੇ ਘੱਟ ਹੋਵੇ, ਪਰ ਯੂਨਿਟ ਘੱਟ ਹੋਵੇ, ਜਮਾਂ ਫਰੀ ਕਿਸੇ ਨੂੰ ਵੀ ਨਹੀਂ ਚਾਹੀਦੀ।
ਓਕੇ। ਅੱਛਾ, ਮਤਲਬ ਤੁਸੀਂ ਸਰਕਾਰ ਤੋਂ ਅਪੀਲ ਕਰ ਰਹੇ ਹੋ ਕਿ
ਹਾਂ, ਵੀ ਫਰੀ ਨਹੀਂ ਹੋਣੀ ਚਾਹੀਦੀ, ਘੱਟ ਹੋਵੇ, ਬਿਜਲੀ ਦਾ ਬਿੱਲ ਆਉਣਾ ਚਾਹੀਦਾ, ਜਾਇਜ਼ ਰੇਟ ਹੋਵੇ, ਸਭ ਨੂੰ ਥੋੜ੍ਹੀ ਥੋੜ੍ਹੀ ਮਿਲੇ।
ਜਾਇਜ਼ ਰੇਟ ਹੋਏ ਮਤਲਬ। ਓਕੇ।
ਹੁਣ ਇੱਕ ਬੰਦਾ ਜਾਣ ਕੇ ਧੱਕੇ 'ਤੇ ਏਸੀ ਲਾਈ ਜਾਂਦਾ, ਇੱਕ ਜਿਹੋ ਲਾ ਰਿਹਾ, ਹੀਟਰ ਲਾ ਰਿਹਾ, ਇੱਕ ਵਿਚਾਰਾ ਬੈਠਾ।
ਹੂੰ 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 ਪਰ ਸਰਕਾਰ ਨੂੰ ਤੁਸੀਂ ਕਹਿਣਾ ਚਾਹੋਗੇ ਕਿ ਜਿਹੜੀ ਬਿਜਲੀ ਦੀ ਯੂਨਿਟ ਹੈ ਉਹ ਸਾਰਿਆਂ ਦੇ ਉੱਤੇ ਯੂਨਿਟ ਲਾਓ,
ਹਾਂ, ਵੀ ਵੀ ਯੂਨਿਟ ਲਾਓ, ਵੀ ਹਿਸਾਬ ਦੀ ਲਾਓ।
ਕਿਰਾਇਆ ਪਰ ਜਿਹੜਾ ਉਹਦੀ ਬ- ਬਿਜਲੀ ਦਾ ਯੂਨਿਟ ਦਾ ਰੇਟ ਹੈ ਉਹ ਸਭ ਨੂੰ ਫ੍ਰੀ ਮਾਫ ਕਰਕੇ।
ਹਾਂ ਹਾਂ, ਫਰੀ ਘੱਟ ਰੇਟ 'ਤੇ ਲਾਓ ਜੀ, ਮਾਫ ਨਾ ਕਰੋ।
ਕੀ ਕਹੋਗੇ ਫ੍ਰੀ ਮਾਫ ਕਰਕੇ? ਮਾਫ ਨਾ ਕਰੋ।
ਹਾਂ, ਬਿਜਲੀ ਵੀ ਘੱਟ, ਮੋਟਰਾਂ ਦੀ ਯੂਨਿਟਾਂ ਦੀ ਵੀ ਪੂਰੀ ਨਾ ਹੋਵੇ, ਹਿਸਾਬ ਨਾਲ ਇਹਨਾਂ ਵੀ ਜੁੱਟ ਹੋਵੇ, ਇਹ ਵੀ ਬਿਜਲੀ ਨੂੰ ਦੱਬੀ ਜਾਂਦੇ ਨੇ।
ਨਹੀਂ, ਪਿੰਡ ਦੀਆਂ ਸੜਕਾਂ ਸੁੜਕਾਂ ਤੁਹਾਡੀ ਬਣੀ ਮੈਂ ਪੂਰੀ ਚੰਗੀ ਤਰ੍ਹਾਂ ਨਾਲ?
ਸੜਕ ਤਾਂ ਬਣੀ ਵੀ ਜੀ, ਪੈਸਾ ਤਾਂ ਇੰਨਾ ਕਰੋੜ ਆਇਆ ਰੁਪਈਆ।
ਓਕੇ। ਕਿਹਨਾਂ ਵਿਧਾਇਕ ਕੌਣ ਨੇ ਜੀ ਤੁਹਾਡੇ ਇੱਥੇ ਦੇ?
ਪਿੰਡ ਦੀ ਸ਼ਾਮਲਾਟ ਵਿਕੀ ਆ। ਵਧਾਇਆ ਸਾਡੇ ਡਾਕਟਰ ਬਲਵੀਰ।
ਤੇ ਮਿਲਦੇ ਰਹਿੰਦੇ ਆ ਉਹ?
ਇੱਕ ਵਾਰੀ ਆਇਆ, ਦੋ ਵਾਰੀ ਬਸ ਉਰੇ ਪਿੰਡ 'ਚ।
ਨਹੀਂ, ਤੁਸੀਂ ਗਏ ਹੋ ਕਦੀ ਕੰਮ ਲੈ ਕੇ ਆਪਣਾ ਉਹਨਾਂ ਕੋਲ?
ਨਾ, ਅਸੀਂ ਨਹੀਂ ਗਏ, ਅਸੀਂ ਦੂਈ ਪਾਰਟੀ ਦੇ ਬੰਦੇ ਹਾਂ।
ਅੱਛਾ ਜੀ। ਨਹੀਂ, ਪਾਰਟੀ ਤਾਂ ਚਲੋ ਪਾਰਟੀ ਦਾ ਇੱਕ ਅਲੱਗ ਚੀਜ਼ ਹੈ ਆਪਾਂ।
ਨਾ, ਅਸੀਂ ਗਏ ਨਹੀਂ ਜੀ ਕੰਮ ਲੈ ਕੇ ਉਹਦੇ ਕੋਲ ਅਸੀਂ।
ਅੱਛਾ, ਕੰਮ ਲੈ ਗਏ ਨਹੀਂ।
ਹਾਂ, ਅਸੀਂ ਗਏ।
ਵੈਸੇ ਉਹ ਕਿੰਨੇ ਕੁ ਨੰਬਰ ਦੇਣਾ ਚਾਹੋਗੇ ਸਰਕਾਰ ਨੂੰ ਜੇ ਸੂਬੇ ਦੀ ਸਰਕਾਰ ਦੇਖੀਏ ਤਾਂ?
ਸਰਕਾਰ ਦਾ ਹੁਣ ਉਹਦਾ ਜਿਹੜੇ ਸਰਪੰਚ ਜਾਂਦੇ ਨੇ ਉਹਨਾਂ ਨੂੰ ਪਤਾ ਆ ਤਾਂ ਵੀ ਕਿਵੇਂ ਗ੍ਰਾਂਟ ਮਿਲਦੀ ਸਾਨੂੰ।
ਨਹੀਂ, ਤੁਹਾਡਾ ਪਿੰਡ ਦੇ ਵਿੱਚ ਲਾਈਟਾਂ, ਬਿਜਲੀ ਵਗੈਰਾ ਸਾਰਾ ਪ੍ਰਬੰਧ ਸਹੀ ਹੈ ਸਾਰਾ ਮਤਲਬ?
ਲਾਈਟਾਂ ਤਾਂ ਹੈਗੀਆਂ ਨੇ, ਹਾਂ, ਵਧੀਆ ਚੱਲ ਰਹੀਆਂ ਨੇ।
ਸਭ ਕੁਛ ਸਕੂਲ ਵਗੈਰਾ ਇੱਥੇ ਹੈਗੇ ਆ?
ਸਕੂਲ ਹੈਗੇ ਨੇ ਸਰਕਾਰੀ।
ਡਿਸਪੈਂਸਰੀ?
ਹਾਂ, ਉਹਦਾ ਪੁਰਾਣੀ ਚੱਲ ਰਹੀ, ਡਿਸਪੈਂਸਰੀ ਦਾ ਚੱਕਤੀ।
ਅੱਛਾ, ਡਿਸਪੈਂ ਮਤਲਬ ਇਹ ਸਾਡੇ ਚੈਨਲ ਦੇ ਰਾਹੀਂ ਤੁਸੀਂ ਮੰਗ ਕਰੋਗੇ ਕਿ ਡਿਸਪੈਂਸਰੀ ਖੋਲ੍ਹੀ ਜਾਏ?
ਡਿਸਪੈਂਸਰੀ ਦਾ ਦੋ ਵਾਰੀ ਭਜਾ ਲਏ ਉਰੇ ਤੇ ਤਿੰਨ ਵਾਰੀ। ਹਾਂ, ਅਸੀਂ ਤਾਂ ਕਹਿੰਦੇ ਡਿਸਪੈਂਸਰੀ ਖੋਲ੍ਹੀ ਜਾਵੇ ਉਰੇ, ਚਾਰ ਪੰਜ ਬੰਦਿਆਂ ਦੀ ਮ- ਮੰਜਿਆਂ ਦੀ ਡਿਸਪੈਂਸਰੀ ਖੋਲ੍ਹੀ ਜਾਵੇ।
ਹੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਹਰਨੇਕ ਸਿੰਘ।
ਹਰਨੇਕ ਜੀ, ਕੀ ਕੰਮ ਕਰਦੇ?
ਕੋਈ ਕੰਮ ਨਹੀਂ ਕਰਦੇ, ਵਿਹਲੇ ਹਾਂ।
ਅੱਛਾ, ਵਿਹਲੇ ਹੋ। ਸੱਥ ਚ ਆਉਂਦੇ ਹੋ ਅਕਸਰ?
ਹਾਂ, ਆਉਂਦੇ ਹਾਂ।
ਸੱਥ ਬਾਰੇ ਕੀ ਕਹੋਗੇ, ਕੀ ਵਿਚਾਰ ਨੇ ਸੱਥ ਬਾਰੇ?
ਬਹੁਤ ਵਧੀਆ।
ਸੱਥ ਵਧੀਆ ਤੁਹਾਡੀ?
ਹਾਂ।
ਮਿਲਦੇ ਜੁਲਦੇ ਹੋ ਸਾਰੇ ਇੱਥੇ ਬੰਦੇ?
ਸਾਰੇ, ਹਾਂ।
ਕੀ ਗੱਲਾਂ ਬਾਤਾਂ ਕੀ ਕਰਦੇ ਜੀ? ਅੱਛਾ।
ਬਸ ਆਹੀ ਦੂਆ ਦੂਏ ਨੂੰ ਮਿਲਣ ਦਾ,
ਅੱਛਾ।
ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰ ਲੈਂਦੇ ਹਾਂ।
ਅੱਛਾ, ਤੇ ਦੋਸਤ ਯਾਰ ਵੀ ਆਉਂਦੇ ਇੱਥੇ?
ਸਾਰੇ ਆਉਂਦੇ ਨੇ ਜੀ।
ਆ ਅਕਸਰ ਰੋਜ਼ ਆਉਂਦੇ ਰਹਿੰਦੇ ਉੱਥੇ?
ਅਸੀਂ?
ਹਾਂ।
ਹਾਂ, ਡੇਲੀ, ਸ਼ਾਮ ਨੂੰ ਵੀ, ਸਵੇਰੇ ਵੀ। ਹਾਂ।
ਅੱਛਾ, ਤੇ ਸੱਥ ਕਿਹਨੇ ਬਣਾਈ, ਕਿਹਨੇ ਸੱਥ ਇਹ?
ਸਰਪੰਚ ਨੇ।
ਸਰਪੰਚ ਬਾਰੇ ਕੀ ਕਹੋਗੇ? ਅੱਛਾ, ਸਰਪੰਚ ਵਧੀਆ ਨੇ ਤੁਹਾਡੇ?
ਵਧੀਆ ਵਧੀਆ।
ਤੇ ਵਿਧਾਇਕ?
ਸਾਰੇ ਵਧੀਆ ਨੇ ਜੀ। ਹੋਰ ਨਹੀਂ ਆ ਰਹੀ।
ਡਿਸਪੈਂਸਰੀ ਚਾਹੀਦੀ ਹੈ ਤੁਹਾਨੂੰ?
ਹਾਂ ਜੀ।
ਤੁਸੀਂ ਡਿਸਪੈਂਸਰੀ ਦੀ ਮੰਗ ਕਰ- ਕਰੋਗੇ ਮੁੱਖ ਮੰਤਰੀ ਸਾਹਿਬ ਤੋਂ?
ਹਾਂ ਜੀ।
ਤਾਂ ਇਹਨਾਂ ਦੀ ਥੋੜ੍ਹੀ ਨਾਰਾਜ਼ਗੀ ਹੈ ਕਿ ਪਿੰਡ ਦੇ ਵਿੱਚ ਬਾਕੀ ਸਾਰਾ ਕੁਝ ਠੀਕ ਹੈ, ਬਸ ਇੱਕ ਡਿਸਪੈਂਸਰੀ ਦੀ ਮੰਗ ਹੈ, ਤੇ ਇਹ ਵੀ ਡਿਸਪੈਂਸਰੀ ਦੀ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਨੇ ਕਿ ਪਿੰਡ ਦੇ ਵਿੱਚ ਇਹਨਾਂ ਨੂੰ ਇੱਕ ਡਿਸਪੈਂਸਰੀ ਦਿੱਤੀ ਜਾਵੇ। ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਡਾ ਇਹ ਪ੍ਰੋਗਰਾਮ ਦੇਖਣਗੇ ਤੇ ਇਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਬਾਰਨ ਦੇ ਵਿੱਚ ਇੱਕ ਜਲਦ ਤੋਂ ਜਲਦ ਇੱਕ ਡਿਸਪੈਂਸਰੀ ਜਿਹੜੀ ਮੰਗ ਹੈ ਇਹਨਾਂ ਦੀ ਉਹ ਪੂਰੀ ਹੋਏਗੀ। ਕੀ ਨਾਮ ਸਰ ਤੁਹਾਡਾ?
ਸਰ ਹਰਜਿੰਦਰ ਸਿੰਘ ਹੈ ਜੀ।
ਰਜਿੰਦਰ ਜੀ, ਕੀ ਕੰਮ ਕਰਦੇ?
ਮੈਂ ਜੀ ਫੋਟੋਗ੍ਰਾਫੀ ਕਰਦਾ ਜੀ।
ਫੋਟੋਗ੍ਰਾਫੀ ਦਾ ਕੰਮ ਕਰਦੇ ਹੋ।
ਹਾਂਜੀ।
ਕਦੋਂ ਤੋਂ ਰਹਿ ਰਹੇ ਹੋ ਇਸ ਪਿੰਡ ਦੇ ਵਿੱਚ?
ਸ਼ੁਰੂ ਤੋਂ ਰਹਿ ਰਹੇ ਜੀ ਅਸੀਂ, ਬਚਪਨ ਤੋਂ, ਹਾਂਜੀ।
ਔਰ ਬਚਪਨ ਤੋਂ ਹੀ ਇੱਥੇ ਰਹਿ ਰਹੇ ਹੋ? ਸੱਥ ਬਹੁਤ ਵਧੀਆ ਤੁਹਾਡੀ ਇਸ ਪਿੰਡ ਦੀ?
ਹਾਂਜੀ, ਬਹੁਤ ਵਧੀਆ ਜੀ।
ਤੇ ਤੁਸੀਂ ਵੀ ਆਉਂਦੇ ਰਹਿੰਦੇ ਹੋ?
ਕਾਫੀ।
ਨੌਜਵਾਨ ਵੈਸੇ ਹੈਗੇ ਹੋ ਤੁਸੀਂ, ਪਰ ਨ- ਬਜ਼ੁਰਗਾਂ ਦੇ ਵਿੱਚ ਆਉਂਦੇ ਹੋ ਉੱਥੇ ਸੱਥ 'ਚ ਬੈਠਦੇ ਹੋ?
ਨਹੀਂ, ਬਜ਼ੁਰਗਾਂ 'ਚ ਨਹੀਂ, ਕਦੇ ਕਦੇ ਲੰਘ ਜਾਂਦੇ, ਪਰ ਇੰਨਾ ਜ਼ਿਆਦਾ ਨਹੀਂ ਆਉਂਦੇ ਜੀ।
ਅੱਛਾ, ਜ਼ਿਆਦਾ ਨਹੀਂ ਆਉਂਦੇ।
ਹਾਂਜੀ।
ਚਲੋ ਅੱਛਾ, ਨਸ਼ੇ ਬਾਰੇ ਦੱਸੋ ਕੁਝ, ਨਸ਼ਾ ਹੈ ਪਿੰਡ ਦੇ ਵਿੱਚ?
ਨਸ਼ਾ ਇਹ ਪਹਿਲਾਂ ਹੁੰਦਾ ਸੀਗਾ, ਹੁਣ ਤਾਂ ਤਕਰੀਬਨ ਬਹੁਤ ਘੱਟ ਹੈ ਜੀ।
ਅੱਛਾ,
ਹਾਂਜੀ, ਹੁਣ ਦਾਰੂ ਦੂਰੂ ਹੀ ਹੈਗੀ ਹੈ, ਬਾਕੀ ਦੂਜਾ ਇਹ ਘੱਟ ਹੈ ਜੀ ਬਹੁਤ ਜ਼ਿਆਦਾ।
ਤੇ ਜਿਹੜੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਹੋਈ ਹੈ ਪੰਜਾਬ ਸਰਕਾਰ ਨੇ, ਉਹਦਾ ਫਾਇਦਾ ਮਿਲਿਆ ਪਿੰਡ ਦੇ ਵਿੱਚ ਕੁਝ?
ਹਾਂਜੀ, ਉਹਦਾ ਕੁਛ ਕੁਛ ਫਾਇਦਾ ਆਇਆ ਜੀ।
ਫਾਇਦਾ ਆਇਆ ਹੈ?
ਹਾਂਜੀ।
ਤੇ ਹੋਰ ਕੀ ਕਹੋਗੇ ਸਰਕਾਰ ਦੇ ਮੁੱਦਿਆਂ ਦੇ ਬਾਰੇ? ਕੋਈ ਮੁੱਦਾ ਤੁਹਾਡਾ?
ਮੁੱਦਾ ਤਾਂ ਇੱਥੇ ਸਾਡੇ ਕੋਲ ਡਿਸਪੈਂਸਰੀ ਹੈ ਜੀ, ਡਿਸਪੈਂਸਰੀ ਦੀ ਘਾਟ ਹੈ ਜੀ।
ਚਲੋ ਡਿਸਪੈਂਸਰੀ ਤਾਂ ਹੋ ਗਈ, ਹੋਰ ਕੋਈ ਮੁੱਦਾ ਉਸ ਤੋਂ ਬਾਅਦ?
ਹਾਂ ਜੀ, ਹੋਰ ਮੁੱਦਾ ਜੀ, ਹੋਰ ਤਾਂ
ਬਿਜਲੀ ਦੇ ਬਿੱਲ ਦੇ ਬਾਰੇ ਮਾਫ ਜਿਹੜੇ ਕੀਤੇ ਆ, ਉਹ ਤੁਹਾਡਾ ਆਉਂਦਾ ਬਿੱਲ ਹੁਣ?
ਨਹੀਂ, ਬਿਜਲੀ ਦਾ ਬਿੱਲ ਹੁਣ ਨਹੀਂ ਆਉਂਦਾ ਜੀ।
ਨਹੀਂ ਆਉਂਦਾ?
ਨਹੀਂ ਜੀ।
ਤੇ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ? ਇਹਦਾ ਧੰਨਵਾਦ ਕਰੋਗੇ ਸਰਕਾਰ ਦਾ?
ਹਾਂ, ਸਰਕਾਰ ਦਾ ਧੰਨਵਾਦ ਹੈ ਜਿਹੜਾ ਛੇ ਸੌ ਯੂਨਿਟ ਮਾਫ਼ ਕਰਿਆ, ਅਸੀਂ ਧੰਨਵਾਦ ਕਰ।
ਕੋਈ ਫਾਇਦਾ ਹੋਇਆ ਤੁਹਾਨੂੰ?
ਹਾਂ, ਫਾਇਦਾ ਤਾਂ ਬਹੁਤ ਹੋਇਆ ਜੀ ਸਭ ਨੂੰ।
ਪੈਸੇ ਬਚੇ ਹੈ?
ਹੈਂ ਜੀ।
ਕਿੰਨਾ ਕੁ ਬਿੱਲ ਆਉਂਦਾ ਸੀ ਪਹਿਲਾਂ ਤੁਹਾਡਾ?
ਪਹਿਲਾਂ ਆ ਜਾਂਦਾ ਜੀ ਵੀ ਹਜ਼ਾਰ ਬਾਰਾਂ ਹਜ਼ਾਰ, ਅੱਠ ਸੌ ਹਜ਼ਾਰ ਆ ਜਾਂਦਾ ਜੀ।
ਉਹ ਪੈਸੇ ਬਚੇ ਹੀ ਹੈ?
ਬਚੇ ਹੋ ਜਾਂਦੇ ਜੀ।
ਤੇ ਕੀ ਕਰਦੇ ਫਿਰ ਉਹਨਾਂ ਪੈਸਿਆਂ ਦਾ?
ਉਹੀ ਕਰਦੇ ਖਰਚੇ ਇਹਨਾਂ ਨੂੰ ਕਰਨਾ ਕਰਨਾ ਕੀ ਹੈ ਜੀ ਬਹੁਤ।
ਅੱਛਾ, ਮਤਲਬ ਕੁਛ ਮਤਲਬ ਸੌ- ਸੌ ਸੌਖ ਮਿਲ ਗਈ ਤੁਹਾਨੂੰ ਵੀ ਘਰ ਦੇ ਖਰਚ ਕੰਮਾਂ ਦੇ ਖਰਚਿਆਂ ਦੇ ਉੱਤੇ ਤੁਸੀਂ ਉਹ।
ਹਾਂਜੀ ਹਾਂ, ਵੈਸੇ ਉਹ ਹੈ ਗੱਲ ਤਾਂ ਇਹੀ ਆ, ਕਿਉਂਕਿ ਥੋੜ੍ਹਾ ਬਹੁਤ ਆਉਣਾ ਚਾਹੀਦਾ ਜੀ।
ਅੱਛਾ, ਤੇ ਸਭ ਨੂੰ ਹੀ ਆਉਣਾ ਚਾਹੀਦਾ ਥੋੜ੍ਹਾ ਬਹੁਤਾ, ਮਾਫ ਪੂਰੀ ਤਰ੍ਹਾਂ ਖਤਮ ਕਰ ਦੇਣਾ ਚਾਹੀਦਾ,
ਹਾਂ ਜੀ, ਕਿਉਂਕਿ ਸਭ ਨੂੰ ਆਉਣਾ ਚਾਹੀਦਾ ਵੀ ਜੋ ਵੀ ਜ਼ਿਆਦਾ ਤਾਂ ਘੱਟ ਕਰ ਦੇਣਾ ਜੀ।
ਯੂਨਿਟ ਦਾ ਰੇਟ ਘਟਾ ਦੇਣ ਸਰਕਾਰ।
ਯੂਨਿਟ ਦਾ ਮੀਡੀਅਮ ਜਿਹਾ ਕਰਕੇ ਵੀ ਵੀ ਸਾਰਿਆਂ ਨੂੰ ਸਹੂਲਤ ਹੋ ਜਾਵੇ।
ਪਿੰਡ ਦੀਆਂ ਸੜਕਾਂ ਵਗੈਰਾ ਬਾਰੇ ਸਾਰਾ ਕੁਝ ਬਣਿਆ ਪਿਆ?
ਸਭ ਕੁਛ ਬਣਿਆ ਹੋਇਆ ਜੀ ਇੱਥੇ, ਲਾਈਟਾਂ ਵਗੈਰਾ ਸਭ ਕੁਛ ਹੈਗਾ ਜੀ।
ਲਾਈਟਾਂ ਦਾ ਵਗੈਰਾ ਦਾ ਪ੍ਰਬੰਧ ਹੈ? ਪਾਣੀ ਦਾ? ਪੰਚਾਇਤ ਪੰਚਾਇਤ ਦਾ ਕੀ ਕੰਮ ਹੈ? ਮਤਲਬ ਵਧੀਆ ਕੰਮ ਕਰ ਰਹੀ ਹੈ ਪੰਚਾਇਤ ਤੁਹਾਡੇ ਪਿੰਡ ਦੀ?
ਹਾਂ, ਪੰਚਾਇਤ ਵਧੀਆ ਕੰਮ ਕਰਦੀ ਹੈ ਜੀ, ਸਰਪੰਚ ਵਧੀਆ ਕੰਮ ਕਰਦੇ ਨੇ ਜੀ।
ਸਰਪੰਚ ਕੌਣ ਨੇ ਸਰਪੰਚ ਤੁਹਾਡੇ ਪਿੰਡ ਦੇ?
ਇੱਕ ਗੁਰਜੰਟ ਸਿੰਘ ਨੇ ਜੀ ਅਤੇ ਇੱਕ ਆਪਣੇ ਇੱਧਰ ਸੁਖਚੈਨ ਗੁਰਤੇਜ ਸਿੰਘ ਜੀ।
ਅੱਛਾ ਜੀ, ਗੁਰਤੇਜ ਸਿੰਘ ਸਰਪੰਚ ਨੇ।
ਹਾਂਜੀ ਹਾਂਜੀ।
ਤੇ ਕੋਈ ਮੰਗ ਕਰਨਾ ਚਾਹੋਗੇ? ਡਿਸਪੈਂਸਰੀ ਮੰਗ ਤਾਂ ਚਲੋ ਹੋ ਗਈ, ਹੋਰ ਕੋਈ ਮੰਗ?
ਬਸ ਹੋਰ ਤਾਂ ਬਸ ਆਹੀ ਮੰਗ ਹੈ ਵੀ ਵਧੀਆ ਕਾਰਜਕਾਰੀ ਕਰਨ ਇੱਥੇ ਆ ਕੇ ਜੀ।
ਤੁਹਾਡਾ ਜਿਹੜੇ ਅ, ਵਿਧਾਇਕ ਹੈ ਡਾਕਟਰ ਬਲਬੀਰ ਸਿੰਘ, ਉਹ ਸਿਹਤ ਮੰਤਰੀ ਵੀ ਨੇ, ਤੇ ਤੁਹਾਡੇ ਪਿੰਡ 'ਚ ਜਿਹੜੀ ਹੈ ਡਿਸਪੈਂਸਰੀ ਨਹੀਂ ਹੈ, ਇਹ ਵੱਡੀ ਗੱਲ ਹੈ ਥੋੜ੍ਹੀ।
ਨਹੀਂ, ਹੈ ਤਾਂ ਵੱਡੀ ਗੱਲ ਹੈ ਜੀ, ਜਿਹੜੇ ਵਿਧਾਇਕ ਹੋਣ ਦੇ ਬਾਵਜੂਦ ਵੀ ਇੱਥੇ ਡਿਸਪੈਂਸਰੀ।
ਹਾਂ, ਨਹੀਂ, ਮੰਤਰੀ ਹੈ ਤੁਹਾਡੇ ਪਿੰਡ, ਸਿਹਤ ਮੰਤਰੀ ਨੇ ਆਪ ਉਹ।
ਹਾਂਜੀ, ਸਿਹਤ ਮੰਤਰੀ, ਹਾਂਜੀ।
ਨਾਮ ਸਰ ਤੁਹਾਡਾ?
ਮੇਰਾ ਕਿਰਪਾਲ ਸਿੰਘ ਹੈ ਜੀ।
ਕਿਰਪਾਲ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪਹਿਲਾਂ ਗੌਰਮੈਂਟ ਇੰਪਲਾਈਜ਼ ਤਾ ਜੀ, ਮੈਡੀਕਲ ਕਾਲਜ।
ਅੱਛਾ ਜੀ, ਮੈਡੀਕਲ ਕਾਲਜ ਦੇ ਵਿੱਚ ਗੌਰਮੈਂਟ EMPLOYEE ਸੀ ਤੁਸੀਂ, ਤੇ ਹੁਣ?
ਹਾਂ ਹਾਂ ਹਾਂਜੀ ਹਾਂਜੀ ਰਿਟਾਇਰਮੈਂਟ ਹੋ ਗਈ।
ਅੱਛਾ, ਰਿਟਾਇਰਮੈਂਟ ਹੋ ਗਈ।
ਹਾਂਜੀ ਹਾਂਜੀ।
ਪਿੰਡ ਦੇ ਮਾਹੌਲ ਬਾਰੇ ਦੱਸੋ ਫਿਰ ਤਾਂ। ਤੁਸੀਂ ਸੱਥ 'ਚ ਅਕਸਰ ਰਹਿੰਦੇ- ਆਉਂਦੇ ਰਹਿੰਦੇ ਹੋਗੇ ਰਿਟਾਇਰਮੈਂਟ ਆਉਂਦੇ ਰਹਿੰਦੇ ਹੋ, ਤੇ ਕਿਵੇਂ ਮਾਹੌਲ ਹੈ ਸੱਥ ਦਾ?
ਹਾਂ, ਆਉਂਦੇ ਜਾਂਦੇ, ਹਾਂਜੀ ਹਾਂਜੀ। ਹਾਂਜੀ। ਠੀਕ ਠਾਕ, ਓਕੇ ਜੀ।
ਸੱਥ ਬਹੁਤ ਵਧੀਆ ਹੈ।
ਬਹੁਤ ਵਧੀਆ, ਬਹੁਤ।
ਤੇ ਇੱਥੇ
ਸ ਸੰਗਾ ਪਿੰਡ ਦੇ ਆਲੇ ਦੁਆਲੇ ਪਿੰਡਾਂ ਵਾਲੇ ਦੇਖਣ ਆਉਂਦੇ ਨੇ ਵੀ ਆਹ ਕੀ ਕਰਿਆ ਤੁਹਾਨੂੰ, ਕੋਈ ਬਹੁਤ ਵਧੀਆ ਪਾਇਆ ਉਹ।
ਅੱਛਾ, ਬਹੁਤ ਵਧੀਆ ਸੱਥ ਬਣਾਈ ਹੈ।
ਹਾਂ, ਫੋਟੋਆਂ ਲੈ ਕੇ ਜਾਂਦੇ ਖਿੱਚ ਕੇ ਜੀ ਪਿੰਡ ਦੇ ਆਲੇ ਦੁਆਲੇ।
ਅੱਛਾ, ਇਹ ਕਿਸ ਨੇ ਬਣਾਈ ਹੈ?
ਇਹ ਪਤਾ ਜੀ, ਪਿੰਡ ਦਾ ਪੈਸਾ ਤਾ ਜੀ, ਸ਼ਾਮਲਾਟ ਦਾ ਪੈਸਾ ਕੁਆਇਰ ਹੋਇਆ ਪਤਾ ਜੀ।
ਅੱਛਾ ਜੀ, ਓਕੇ,
ਉਹ ਫਿਰ ਸਰਪੰਚ ਸਾਹਿਬ ਨੇ ਜਿਹੜਾ ਪਹਿਲੇ ਪਹਿਲੇ ਸਰਪੰਚ ਤੇ ਉਹਨਾਂ ਨੇ ਕਢਾਇਆ ਜੀ ਪੈਸਾ ਇਹ, ਉਹ ਕਢਾ ਕੇ ਫਿਰ ਪਿੰਡ 'ਚ ਲਵਾਇਆ ਉਹਨਾਂ ਨੇ ਪੈਸਾ।
ਹਾਂ ਹਾਂ, ਅੱਛਾ, ਇਹਦੇ ਲਈ ਸਰਪੰਚ ਨੂੰ ਸ਼ਾਬਾਸ਼ ਦੋਗੇ?
ਹਾਂਜੀ। ਹਾਂਜੀ ਸਰਕਾਰ, ਹਾਂਜੀ ਹਾਂਜੀ, ਬਹੁਤ ਵਧੀਆ ਸਭ ਕੰਮ, ਕਿਉਂ ਵਧੀਆ ਕੰਮ ਵਧੀਆ ਕਰਿਆ ਜੀ, ਕੋਈ ਮਾੜਾ ਤਾਂ ਨਹੀਂ ਕਰਿਆ ਜੀ।
ਅੱਛਾ, ਸਰਕਾਰ ਦੀ ਗੱਲ ਕਰੀਏ, ਸਰਕਾਰ ਦੇ ਵਿੱਚ ਜਿਹੜੇ ਵਾਅਦੇ ਕਰਕੇ ਆਈ ਸਰਕਾਰ, ਪੂਰੇ ਕੀਤੇ ਕੁਝ?
ਨਾ ਜੀ, ਕੋਈ ਵਾਅਦਾ ਨਹੀਂ ਕਰਿਆ ਜੀ। ਮੁਲਾਜ਼ਮ ਉਹ ਰੋ ਰਹੇ ਨੇ ਸਾਰੇ ਜੀ, ਕੋਈ ਕਿਸ਼ਤ ਨਹੀਂ ਦਿੱਤੀ, ਕੋਈ ਬਾਤ ਨਹੀਂ, ਇਹਦੇ ਮੁੰਡੇ ਦੇਈ ਜਾਂਦੇ ਬਸ ਥੋੜ੍ਹਾ ਸਾ।
ਹੂੰ, ਅੱਛਾ, ਨਹੀਂ, ਪਰ ਅ, ਜਿਹੜੇ ਅ, ਤੁਹਾਡੇ ਐਮ ਐਲ ਏ ਹੈ, ਉਹ ਡਾਕਟਰ ਬਲਬੀਰ ਸਿੰਘ, ਉਹ ਸਿਹਤ ਮੰਤਰੀ ਪੰਜਾਬ ਨੇ, ਉਹ ਮਿਲਦੇ ਰਹਿੰਦੇ ਤੁਹਾਨੂੰ?
ਹਾਂ ਜੀ। ਹਾਂਜੀ, ਮੈਂ ਦੱਸਾਂ ਜੀ, ਜਾਂ ਬ- ਡ- ਕੋਈ ਵੀ ਮੰਤਰੀ ਜਾਂ ਕੁਰਸੀ 'ਤੇ ਬਹਿ ਗਿਆ, ਫਿਰ ਉਹ ਅੱਖਾਂ ਪਰ ਆਹਾਂ ਕਰ ਲੈਂਦਾ ਜੀ, ਬਸ ਫਿਰ ਨਹੀਂ ਗੱਲ ਕਰਦੇ।
ਨਹੀਂ, ਤੁਸੀਂ ਮਿਲਣ ਗਏ ਹੋ ਕਦੀ ਉਹਨਾਂ ਨੂੰ?
ਨਾ ਨਾ, ਅਸੀਂ ਗਏ ਨਹੀਂ।
ਨਹੀਂ, ਮਿਲਣ ਨਹੀਂ ਗਏ ਤਾਂ ਫਿਰ ਕਿਵੇਂ ਕਹਿ ਸਕਦੇ ਹੋ ਕਿ ਮਿਲਦੇ ਨਹੀਂ?
ਹਾਂ, ਨਹੀਂ ਨਹੀਂ, ਉਰੇ ਕਦੇ ਆਏ ਨਹੀਂ, ਗੇੜਾ ਮਾਰਨ ਤਾਂ ਹੀ ਮਿਲਾਂਗੇ ਜੀ।
ਅੱਛਾ, ਗੇੜੇ ਹੀ ਗੇੜੇ ਨਹੀਂ ਆਇਆ ਮਾਰਨਾ।
ਹਾਂ, ਕਦੇ ਉਹ ਆ ਗਏ ਗੇੜੇ, ਉਹ ਹੁਣ ਡਿਸਪੈਂਸਰੀ ਬਾਰੇ ਲੈ ਗਏ, ਅੱਧਾ ਸਮਾਨ ਚੱਕ ਲੈ ਗਏ, ਅੱਧਾ ਪਿਆ ਉਰੇ, ਦੱਸੋ ਕੀ ਕਰਾਂਗੇ। ਅਸੀਂ ਬਹੁਤ ਮਿਹਨਤ ਕਰੀ ਇਸ ਇਹਦੇ ਬਾਰੇ ਡਿਸਪੈਂਸਰੀ ਬਾਰੇ।
ਪਰ ਸ- ਸਰਕਾਰ ਨੇ ਇੱਕ ਜਿਹੜਾ ਯੁੱਧ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਰੱਖਿਆ ਹੈ, ਉਹਦੇ ਬਾਰੇ ਕੁਝ ਜਾਣਕਾਰੀ ਹੈ ਤੁਹਾਨੂੰ?
ਹਾਂਜੀ ਹਾਂਜੀ, ਕਰ ਸਾਡੇ ਪਿੰਡ ਦਾ ਬਹੁਤ ਵਧੀਆ, ਓਕੇ।
ਤੁਹਾਡੇ ਪਿੰਡ ਹੈ ਨਸ਼ਾ?
ਨਾ ਜੀ ਨਾ।
ਨਸ਼ਾ ਖਤਮ ਹੈ?
ਨਾ ਜੀ ਨਾ, ਸਾਡੇ ਪਿੰਡ ਨਹੀਂ ਕਰਦੇ।
ਇਹਦੇ ਲਈ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ, ਧੰਨਵਾਦ ਕਰਨਾ ਚਾਹੋਗੇ ਸਰਕਾਰ ਦਾ?
ਨਹੀਂ, ਧੰਨ ਧੰਨਵਾਦ ਅਸੀਂ ਤਾਂ ਨਹੀਂ ਕਰਦੇ, ਪਰ ਸਾਡੇ ਪਿੰਡ ਬਾਰੇ ਧੰਨਵਾਦ ਕਰਾਂਗੇ ਵੀ ਸਾਡੇ ਪਿੰਡ ਦਾ ਓਕੇ।
ਅੱਛਾ, ਤੇ ਜ- ਬਿਜਲੀ ਦਾ ਬਿੱਲ ਮਾਫ ਕੀਤਾ ਸਰਕਾਰ ਨੇ?
ਹਾਂਜੀ। ਉਹ ਗਲਤ ਕਰਿਆ ਜੀ।
ਅੱਛਾ, ਉਹਨੂੰ ਗਲਤ ਮੰਨਦੇ ਹੋ?
ਹਾਂ, ਉਹ ਕੁਛ ਪਰਸੈਂਟ ਘੱਟ ਕਰਦੇ, ਮੈਂ ਕਹਿੰਦਾ ਕਿਰਾਇਆ ਵੀ ਮਾਫ ਗਲਤ ਕਰੇ ਜੀ। ਇਹਦਾ ਬਰਬਾਦੀ ਆ ਜੀ ਹਿੰਦੁਸਤਾਨ ਦੀ, ਇਹ ਹ ਪੰਜਾਬ ਦੀ ਬਰਬਾਦੀ ਹੈ ਇਹ।
ਅੱਛਾ,
ਲੋਕਾਂ ਦਾ ਚਾਅ ਚੜ੍ਹ ਗਿਆ, ਮਾਫ ਕਰਦਾ ਮਾਫ ਕਰਦਾ, ਜਿਹੜੀ ਗਿਣਤੀ ਆ ਉਲਟੀ ਸਾਲਾ ਕਰਜ਼ਾਈ ਕ- ਕਰ ਰਹੇ ਨਹੀਂ ਦੋ ਆਪਣੇ ਪੰਜਾਬ ਨੂੰ, ਦੱਸੋ।
ਪੰਜਾਬ ਨੂੰ ਕਰਜ਼ਈ ਕੀਤਾ ਜਾ ਰਿਹਾ ਹੈ।
ਹਾਂ, ਇਹ ਚੱਕਰ ਹੈ ਜੀ, ਦੱਸੋ।
ਤੇ ਉਹ- ਉਸ ਤੋਂ ਇਲਾਵਾ ਤੁਹਾਡਾ ਜਿਹੜਾ ਪਿੰਡ ਦੀਆਂ ਸੜਕਾਂ ਵਗੈਰਾ ਸਾਰਾ ਕੁਝ ਠੀਕ ਹੈ?
ਇਹ ਤਾਂ ਸਾਡੇ ਪਿੰਡ ਦਾ ਠੀਕ ਹੈ ਜੀ।
ਲਾਈਟਾਂ ਵਗੈਰਾ?
ਹਾਂਜੀ ਹਾਂਜੀ, ਸਾਡੇ ਹਾਂ, ਚੌਵੀ ਘੰਟੇ ਲਾਈਟ ਤਾਂ ਜੀ।
ਲਾਈਟ ਆਉਂਦੀ ਹੈ ਚੌਵੀ ਘੰਟੇ? ਕੋਈ ਕੱਟ ਤਾਂ ਨਹੀਂ ਲੱਗਦੇ?
ਨਾ ਜੀ ਨਾ।
ਪਰ ਬਿੱਲ ਆਉਂਦਾ ਤੁਹਾਡਾ ਘਰ ਦਾ ਬਿੱਲ ਆਉਂਦਾ?
ਨਹੀਂ ਨਹੀਂ, ਬਿੱਲ ਨਹੀਂ ਆਉਂਦਾ ਜੀ।
ਇਹ ਇਹ ਤੋਂ ਪਰ ਤੁਸੀਂ ਇਸ ਤੋਂ ਨਾਰਾਜ਼ ਹੋ ਕਿ ਬਿੱਲ ਆਉਣਾ ਚਾਹੀਦਾ?
ਨਾ ਜੀ ਨਾ ਨਾ, ਆਉਣੇ ਚਾਹੀਦਾ ਮੈਂ ਕਹਿੰਦਾ ਜੀ।
ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਸੀਂ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਮੁਫਤਖੋਰੀ ਦੇ ਬਿੱਲ ਹੈਗੇ ਆ?
ਇਹ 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 ਲੱਗਣੇ ਚਾਹੀਦੇ।
ਮੁੱਖ ਮੰਤਰੀ ਸੰਦੇਸ਼ ਦੇਣਾ ਚਾਹੋਗੇ ਕੁਝ?
ਹਾਂਜੀ ਹਾਂਜੀ, ਵੀ ਇਹ ਵੀ ਬਿੱਲ ਲੱਗਣੇ ਚਾਹੀਦੇ, ਕਿਰਾਇਆ ਲੱਗਣਾ ਚਾਹੀਦਾ ਜੀ।
ਕੀ ਦੋਗੇ?
ਹੁਣ ਥਾਂ ਥਾਂ ਬੱਸਾਂ ਜਿਹਦੇ ਟਾਇਰ ਪੱਟ ਗਏ, ਉਹ ਖੜੀਆਂ, ਜਿੱਥੇ ਖੜੀਆਂ ਉੱਥੇ ਖੜੀਆਂ।
ਪਟਿਆਲਾ ਦੇ ਬਾਰਨ ਦੇ ਪਿੰਡ ਦੇ ਵਿੱਚ ਅਸੀਂ ਸੱਥ ਦੇ ਵਿੱਚ ਆਏ ਹਾਂ, ਪਰ ਸੱਥ ਦੀ ਖਾਸੀਅਤ ਇਹ ਹੈ ਕਿ ਇੱਕ ਤਾਂ ਬਹੁਤ ਸ਼ਾਨਦਾਰ ਬਣੀ ਹੋਈ ਹੈ, ਜਿਵੇਂ ਕਿ ਤੁਹਾਨੂੰ ਅਸੀਂ ਦਿਖਾਈ ਹੈ, ਬਹੁਤ ਸ਼ਾਨਦਾਰ ਸੱਥ ਹੈ। ਦੂਜੀ ਖਾਸੀਅਤ ਇਹ ਹੈ ਕਿ ਇਸ ਪਿੰਡ ਦੇ ਵਿੱਚ ਦੋ ਪੰਚਾਇਤਾਂ ਨੇ ਤੇ ਦੋ ਹੀ ਸਰਪੰਚ ਨੇ, ਤੇ ਇਸ ਵਕਤ ਸਾਡੇ ਨਾਲ ਦੋਨੇ ਹੀ ਸਰਪੰਚ ਸਾਡੇ ਸੱਥ ਦੇ ਵਿੱਚ ਮੌਜੂਦ ਨੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਦੋਨੇ ਹੀ ਸਰਪੰਚ ਸਪੈਸ਼ਲ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਤੇ ਅਸੀਂ ਉਹਨਾਂ ਨਾਲ ਪਹਿਲਾਂ ਗੱਲਬਾਤ ਕਰਾਂਗੇ, ਸੱਥ ਦੇ ਬਾਰੇ ਜਾਣਾਂਗੇ ਤੇ ਪਿੰਡ ਦੇ ਮੁੱਦਿਆਂ ਦੇ ਬਾਰੇ ਜਾਣਾਂਗੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ ਜੀ, ਪਹਿਲਾਂ ਤਾਂ ਸੱਥ ਦੇ ਬਾਰੇ ਦੱਸੋ, ਪਿੰਡ ਦੀ ਸੱਥ ਤੁਹਾਡੇ ਕਿਵੇਂ ਹੈ? ਦੋ ਦੋ ਸੱਥਾਂ ਹੁਣ ਉੱਥੇ?
ਸਾਡੇ ਪਿੰਡ ਤਿੰਨ ਤੋਂ ਚਾਰ ਸੱਥਾਂ ਨੇ ਜੀ ਅਤੇ ਸਾਰੀਆਂ ਹੀ ਬਹੁਤ ਸ਼ਾਨਦਾਰ ਬਣੀਆਂ ਹੋਈਆਂ ਨੇ ਜੀ।
ਅੱਛਾ ਜੀ, ਓਕੇ।
ਸਾਡੇ ਪਿੰਡ ਦੀਆਂ ਜਿੰਨੀਆਂ ਵੀ ਸੱਥਾਂ ਨੇ ਸਾਰੀਆਂ ਉੱਥੇ ਬਹੁਤ ਵਧੀਆ ਬੈਠਣ ਨੂੰ ਬੈਂਚ ਲੱਗੇ ਹੋਏ ਆ, ਦਰੱਖਤ ਲੱਗੇ ਹੋਏ ਆ ਅਤੇ ਜਿਹੜਾ ਵਾਤਾਵਰਨ ਆ ਉਹ ਬਹੁਤ ਸਾਫ਼ ਸੁਥਰਾ ਜੀ।
ਹੂੰ ਇਹ ਕਲਚਰ ਜਿਹੜਾ ਸੀਗਾ ਸੱਥਾਂ ਦਾ ਕਲਚਰ ਹੈ, ਕਿਤੇ ਨਾ ਕਿਤੇ ਕਈ ਪਿੰਡਾਂ ਦੇ ਵਿੱਚ ਤਾਂ ਅਲੋਪ ਹੀ ਹੋ ਚੁੱਕਿਆ ਹਾਲੇ ਵੀ, ਪਰ ਤੁਹਾਡੇ ਤੁਸੀਂ ਪਿੰਡ ਦੇ ਵਿੱਚ ਆਪਣਾ ਜਿਹੜੀ ਸੱਥ ਹੈ ਦਾ ਕਲਚਰ ਹੈ ਬਚਾ ਕੇ ਰੱਖਿਆ ਪਿਆ ਹੈ, ਇਹਦੇ ਬਾਰੇ ਕੀ ਕਹੋਗੇ?
ਇਹ ਨਹੀਂ ਜੀ, ਜਿਹੜੇ ਪੁਰਾਤਨ ਸੱਥਾਂ ਨੇ, ਕਲਚਰ ਆ ਜਿਹੜਾ, ਇਹ ਉਵੇਂ ਜਿਵੇਂ ਹੀ ਰਹਿਣਾ ਚਾਹੀਦਾ। ਇਹਦੇ 'ਚ ਕੀ ਹੁੰਦਾ, ਸੱਥਾਂ 'ਚ ਬੈਠ ਕੇ ਜਿਹੜੇ ਪਿੰਡ ਦੇ ਬਜ਼ੁਰਗ ਆ ਉਹ ਬੈਠ ਕੇ ਇੱਥੇ ਆਪਣੇ ਮਨ ਦੇ ਵਲਵਲੇ ਆ ਜਿਹੜੇ ਉਹ ਕੱਢ ਲੈਂਦੇ ਆ ਅਤੇ ਦੁੱਖ ਸੁੱਖ ਦੂਰ ਕਰ ਲੈਂਦੇ ਆ, ਆਪਣੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰ ਲੈਂਦੇ ਆ। ਕੋਈ ਕਿਸੇ ਤਰ੍ਹਾਂ ਦੀ ਮਨ 'ਚ ਗੱਲ ਹੁੰਦੀ ਆ, ਪਰਿਵਾਰ 'ਚ ਨਹੀਂ ਕਰ ਸਕਦਾ, ਇੱਥੇ ਇੱਕ ਦੂਜੇ ਸੱਜਣ ਮਿੱਤਰ ਨਾਲ ਬੰਦਾ ਦੂਰ ਕਰ ਲੈਂਦਾ, ਸਾਰਾ ਕੁਛ ਹੀ ਕਰ ਲੈਂਦੇ ਆ ਜੀ।
ਉਹ ਚੁਗਲੀਆਂ ਵਗੈਰਾ ਵੀ ਕਰ ਲੈਂਦੇ ਆ, ਸਰਕਾਰਾਂ ਦੇ ਉੱਤੇ ਵਿਚਾਰ ਵੀ ਕਰਦੇ ਨੇ।
ਬਿਲਕੁਲ ਹੁੰਦੀਆਂ ਨੇ ਜੀ, ਬਿਲਕੁਲ
ਤੇ ਜੇ ਗੱਲ ਕਰੀਏ ਸਰਕਾਰਾਂ ਦੀ ਤਾਂ ਪੰਜਾਬ ਦੀ ਜਿਹੜੀ ਸਰਕਾਰ ਹੈ ਇਸ ਵਕਤ, ਉਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ।
ਜੀ।
ਉਹ ਜਿਹੜੇ ਵਾਅਦੇ ਕਰਕੇ ਆਏ ਸੀਗੇ, ਉਹ ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਦੇਖੋ ਜੀ, ਅਸੀਂ ਮੈਂ ਅਸੀਂ ਦੂਜੀ ਵਾਰ ਇਸ ਵਾਰ ਸਰਪੰਚ ਬਣੇ ਹਾਂ।
ਜੋ ਸਰਕਾਰਾਂ ਬਾਰੇ, ਅਸੀਂ ਕਿਸੇ ਸਿਆਸੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ, ਨਾ ਅਸੀਂ ਕਿਸੇ ਸਰਕਾਰਾਂ ਤੋਂ ਬਹੁਤ ਜ਼ਿਆਦਾ।
ਨਹੀਂ, ਆਪਾਂ ਸਿਆਸੀ ਪਾਰਟੀ ਦੇ ਤੌਰ 'ਤੇ ਨਹੀਂ ਗੱਲ ਕਰ ਰਹੇ, ਇੱਕ ਜਨਰਲ ਤੌਰ 'ਤੇ ਇੱਕ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ ਕਿ ਸਰਕਾਰ ਨੇ, ਆਪਾਂ ਸੱਥ ਦੇ ਵਿੱਚ ਮੌਜੂਦ ਹਾਂ, ਸੱਥ ਦੇ ਵਿੱਚ ਇਹੋ ਜਿਹੇ ਵਿਚਾਰ ਵੀ ਹੁੰਦੇ ਆ ਸਰਕਾਰਾਂ ਦੇ, ਘਰਾਂ ਪਰਿਵਾਰਾਂ ਤੋਂ ਸ਼ੁਰੂ ਹੋ ਕੇ ਸਰਕਾਰਾਂ ਤੱਕ ਗੱਲਾਂ ਜਾਂਦੀਆਂ, ਈਵਨ ਦੋ ਆਪਾਂ ਕਹਿ ਲਈਏ ਸਰਕਾਰਾਂ ਵੀ ਸੱਥਾਂ ਤੋਂ ਹੀ ਬਣਦੀਆਂ, ਅਤੇ ਸੱਥ ਦੇ ਵਿੱਚ ਤੁਹਾਡੀ ਜਿਹੜੀ ਸੱਥ ਹੈ ਉਹਦੇ ਬਾਰੇ ਮਤਲਬ ਪੰਜਾਬ ਦੇ ਮੁੱਖ ਮੰਤਰੀ ਦੇ ਬਾਰੇ ਕੀ ਵਿਚਾਰ ਨੇ ਕਿ ਜੇ ਉਹਨਾਂ ਨੇ ਜਿਹੜੇ ਵਾਅਦੇ ਕੀਤੇ, ਪੰਜਾਬ ਸਰਕਾਰ ਕਿਵੇਂ ਦਾ ਕੰਮ ਕਰ ਰਹੀ ਹੈ?
ਜੀ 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 ਜੀ।
ਬਸ
ਮੁੱਖ ਮੰਤਰੀ ਸਾਹਿਬ ਕਰ ਰਹੇ ਆ ਜੀ, ਜਿੰਨਾ ਕੁ ਹੋ ਰਿਹਾ ਕਰ ਰਹੇ ਆ ਜੀ। ਆਪਾਂ ਕਹੀਏ ਪੂਰੇ ਵਾਅਦੇ ਨਹੀਂ ਪੂਰੇ ਹੋ ਸਕਦੇ ਜੀ, ਕੋਈ ਵੀ ਸਰਕਾਰ ਨਹੀਂ ਕਰ ਰਹੀ, ਜਿੰਨਾ ਕੁ ਹੋ ਰਿਹਾ ਕਰ ਰਹੇ ਆ ਜੀ।
ਉਹ ਕੋਈ ਵੀ ਸਰਕਾਰ ਨਹੀਂ ਕਰ ਪਾਉਂਦੀ। ਇੱਕ ਸਰਕਾਰ ਦਾ ਵਾਅਦਾ ਸੀਗਾ ਕਿ ਜਿਹੜੇ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ, ਉਹ ਰਹਿੰਦਾ ਹਾਲੇ ਤੱਕ, ਉਹਦੇ ਬਾਰੇ ਕੀ ਕਹੋਗੇ?
ਜੀ ਉਹ ਸਰਕਾਰਾਂ ਦਾ ਆਪਣਾ ਮੈਟਰ ਆ, ਅਸੀਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ, ਦਿੰਦੇ ਆ ਨਹੀਂ ਦਿੰਦੇ। ਸੋ ਜਿਹੜੀਆਂ ਮੈਂ ਇਹ ਚੀਜ਼ਾਂ ਨੂੰ ਇੱਦਾਂ ਦੇਖਦਾ ਵੀ ਜਿਹੜੀਆਂ ਸਰਕਾਰਾਂ, ਕੋਈ ਵੀ ਸਰਕਾਰ ਕਿਸੇ ਨੂੰ ਫਰੀ 'ਚ ਪੈਸੇ ਦੇ ਰਹੀ ਆ ਜਾਂ ਫਰੀ 'ਚ ਬਿਨਾਂ ਉਹ ਤੋਂ ਪੈਸਿਆਂ ਤੋਂ ਕੋਈ ਸਹੂਲਤ ਦੇ ਰਹੀ ਆ, ਮੈਂ ਉਹਨੂੰ ਚੰਗਾ ਨਹੀਂ ਸਮਝਦਾ ਜੀ।
ਹੂੰ
ਇਹਦੇ 'ਚ ਕੀ ਆ, ਮੰਨ ਲਓ ਬੱਸਾਂ ਦਾ ਕਿਰਾਇਆ ਮਾਫ਼ ਆ, ਉਹਦੇ ਵਾਸਤੇ ਕੀ ਆ, ਉਹ ਬੀਬੀਆਂ ਇੱਧਰੋਂ ਚੜ੍ਹ ਕੇ ਉੱਧਰ ਚਲੀ ਜਾਂਦੀਆਂ ਨੇ, ਉੱਧਰੋਂ ਚੜ੍ਹ ਕੇ ਇੱਧਰ ਚਲੇ ਜਾਂਦੀਆਂ ਨੇ, ਉਹਦੇ 'ਚ ਕੋਈ ਐਡਾ ਇਸ਼ੂ ਵਾਲੀ ਗੱਲ ਨਹੀਂ। ਮੈਂ ਉਹਨੂੰ ਚੰਗਾ ਨਹੀਂ ਸਮਝਦਾ। ਸਰਕਾਰਾਂ ਕੋਲ ਜਦੋਂ ਆਮਦਨੀ ਨਹੀਂ ਹੋਊਗੀ, ਉਹ ਵਿਕਾਸ ਕਿੱਥੋਂ ਕਰਨਗੇ ਜੀ?
ਪਰ ਆਮਦਨੀ ਦੇ ਜ਼ਰੀਏ ਤਾਂ ਬਹੁਤ ਸਰਕਾਰਾਂ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣਨੀ ਸੀ ਤਾਂ ਉਦੋਂ ਮਤਲਬ ਬਹੁਤ ਇੱਕ ਪੁਰਜੋਰ ਉਹਨਾਂ ਦੀ ਉਹ ਸੀਗੀ ਕਿ ਅਸੀਂ ਜਿਹੜੇ ਰੇਤੇ 'ਚੋਂ ਪੈਸਾ ਕੱਢਾਂਗੇ, ਅਸੀਂ ਸ਼ਰਾਬ 'ਚੋਂ ਪੈਸਾ ਕੱਢਾਂਗੇ। ਪੈਸਾ ਤਾਂ ਮੁੱਖ ਮੰਤਰੀ ਸਾਹਿਬ ਕਦੀ ਵੀ ਨਹੀਂ ਕਿਹਾ ਉਹਨਾਂ ਨੇ ਵੀ ਪੈਸਾ ਹੈ ਨਹੀਂ ਸਾਡੇ ਕੋਲ।
ਨਹੀਂ, ਉਹ ਪੈਸੇ ਜਿ ਜਿਹੜੇ ਜਿੱਥੋਂ ਜਿੰਨੇ ਜਿੰਨੇ ਆਉਂਦੇ ਆ, ਉਹ ਸਰਕਾਰਾਂ ਨੂੰ ਆ ਹੀ ਰਹੇ ਆ ਜੀ।
ਹੂੰ
ਪਰ ਫਿਰ ਵੀ ਦੇਖਿਆ ਜਾਵੇ ਪੰਜਾਬ ਤਾਂ ਕਰਜ਼ੇ ਵੱਲ ਹੀ ਜਾ ਰਿਹਾ ਜੀ, ਪੰਜਾਬ ਤਾਂ ਕਰਜ਼ਾ ਹੀ ਹੁੰਦਾ ਜਾ ਰਿਹਾ।
ਪੰਜਾਬ ਕਰਜ਼ੇ ਵੱਲ ਜਾ ਰਿਹਾ,
ਜੇਕਰ ਸਾਡੇ ਕੋਲ ਆਮਦਨ ਆ, ਫਿਰ ਅਸੀਂ ਕਰਜ਼ਾਈ ਕਿਉਂ ਹੁੰਦੇ ਜਾ ਰਹੇ ਹਾਂ? ਰੇਸ਼ੋ ਦਰ ਵੱਧਦੀ ਜਾ ਰਹੀ ਹੈ ਨਾ ਕਰਜ਼ੇ ਦੀ।
ਪਰ ਕਰਜ਼ੇ ਦੀ ਦਰ ਦੀ ਗੱਲ ਕਰੀਏ ਤਾਂ ਭਾਰਤ ਸਰਕਾਰ ਦਾ ਵੀ ਕਰਜ਼ਾ ਬਹੁਤ ਹੈ, ਭਾਰਤ ਸਰਕਾਰ ਦੇ ਉੱਤੇ ਵੀ ਕਰਜ਼ਾ ਬਹੁਤ ਹੈ।
ਹਾਂਜੀ, ਮੈਂ ਉਹ ਕੋਈ ਸੈਂਟਰ ਸਰਕਾਰ ਨੂੰ ਵੀ ਕਹਿ ਰਹੇ ਆ ਵੀ ਜੇ ਉਹਨਾਂ ਕੋਲ ਇੰਨੀ ਆਮਦਨ ਦੇ ਸੋਰਸ ਨੇ ਜਾਂ ਆਮਦਨ ਬਣਾ ਰਹੇ ਆ, ਉਹ ਜਾ ਕਿੱਥੇ ਰਹੀ ਆ? ਕਿਉਂ ਅਸੀਂ ਫਰੀ 'ਚ ਸਹੂਲਤਾਂ ਦੇਈ ਜਾ ਰਹੇ ਹਾਂ ਸਿਰਫ ਵੋਟ ਬੈਂਕ ਬਣਾਉਣ ਵਾਸਤੇ? ਚਾਹੇ ਉਹ ਸੈਂਟਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਸਿਰਫ ਔਰ ਸਿਰਫ ਅਸੀਂ ਇੱਕ ਵੋਟ ਬੈਂਕ ਬਣਾਉਣ ਵਾਸਤੇ ਸਰਕਾਰ ਲੋਕਾਂ ਨੂੰ, ਪਬਲਿਕ ਨੂੰ ਫਰੀ 'ਚ ਸਹੂਲਤਾਂ ਦੇ ਰਹੇ ਹਾਂ। ਜਿਹੜੀਆਂ ਦੇਣ ਵਾਲੀਆਂ ਬਣਦੀਆਂ ਨੇ, ਉਹ ਦਿੱਤੀਆਂ ਨਹੀਂ ਸਾਡੇ ਤੋਂ ਜਾ ਰਹੀਆਂ।
ਪਰ ਜਿਹੜੀ ਮੈਡੀਕਲ ਦੀ ਸਹੂਲਤ ਹੈ, ਸਰਕਾਰ ਹੁਣ ਦਸ ਲੱਖ ਤੱਕ ਦਾ ਜਿਹੜਾ ਬੀਮਾ ਹੈਗਾ ਉਹ ਸਰਕਾਰ, ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਹੈ, ਅਤੇ ਜਿਹੜੀ ਸਕੂਲ ਦੀ ਜਿਹੜੀਆਂ school eminence, school of eminence ਬਣਾਏ ਜਾ ਰਹੇ ਆ ਥਾਂ ਥਾਂ ਦੇ ਉੱਤੇ, ਉਹਦੇ ਬਾਰੇ ਕੀ ਕਹੋਗੇ?
ਜੀ ਜੀ।
ਚੰਗਾ ਕੰਮ ਹੈ?
ਦੇਖੋ, ਜੋ ਚੰਗਾ ਕੰਮ ਕਰਨਗੇ ਅਸੀਂ ਉਹਨਾਂ ਦੀ ਸ਼ਲਾਘਾ ਕਰਾਂਗੇ ਜੀ, ਜੋ ਕੰਮ ਚੰਗਾ ਨਹੀਂ ਹੋਊਗਾ ਅਸੀਂ ਉਹਨਾਂ ਦਾ ਉਹਨੂੰ ਇਗਨੋਰ ਕਰਾਂਗੇ ਗੱਲ ਨੂੰ ਵੀ ਇਹ ਗਲਤ ਗੱਲ ਹੈ ਜੀ।
ਪਰ ਇੱਕ ਪੰਜਾਬ ਦਾ ਬਹੁਤ ਵੱਡਾ ਮੁੱਦਾ ਰਿਹਾ, ਪੰਜਾਬ ਦਾ ਮੁੱਦਾ ਨਸ਼ਿਆਂ ਦਾ।
ਜੀ
ਨਸ਼ਿਆਂ ਦੇ ਵਿਰੁੱਧ ਹੁਣ ਇਸ ਭਗਵੰਤ ਮਾਨ ਸਰਕਾਰ ਨੇ ਜੰਗੀ ਪੱਧਰ ਤੇ ਯੁੱਧ ਛੇੜ ਦਿੱਤਾ।
ਜੀ।
ਤੁਸੀਂ ਕੀ ਕਹੋਗੇ ਕਿ ਤੁਹਾਡੇ ਇੱਥੇ ਤੁਹਾਨੂੰ ਨਸ਼ਾ, ਇੱਥੇ ਕੋਈ ਠੱਲ ਪਈ ਹੈ ਨਸ਼ੇ ਦੇ ਉੱਤੇ?
ਅਸੀਂ ਉਹ ਚੀਜ਼ ਦੀ ਸ਼ਲਾਘਾ ਕਰਦੇ ਹਾਂ ਜੀ, ਜੇਕਰ ਉਹਦੇ ਨਾਲ ਕੋਈ ਨਸ਼ੇ ਨੂੰ ਠੱਲ ਪੈਂਦੀ ਹੈ ਜੀ। ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਜੋ ਮੁਹਿੰਮ ਚਲਾਈ ਹੋਈ ਹੈ, ਜੇਕਰ ਉਹਦਾ ਇਕੱਲਾ ਸਾਡੇ ਪਿੰਡ ਨਹੀਂ, ਪੰਜਾਬ ਅਤੇ ਹਿੰਦੁਸਤਾਨ 'ਤੇ ਕਿਤੇ ਵੀ ਉਸ ਚੀਜ਼ ਨੂੰ ਠੱਲ ਪੈਂਦੀ ਹੈ ਤਾਂ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ।
ਹੂੰ
ਪਰ ਕਿਤੇ ਨਾ ਕਿਤੇ ਨਸ਼ਾ, ਇਹਨੂੰ ਇਹ ਨਹੀਂ ਕਹਿ ਸਕਦੇ ਵੀ ਬਿਲਕੁਲ ਜ਼ੀਰੋ ਕਰ ਦਿੱਤਾ ਗਿਆ ਜਾਂ ਹੋ ਜਾਊਗਾ। ਸਾਡੇ ਪਿੰਡ 'ਚ ਅੱਜ ਵੀ ਹੈ, ਸਾਡੇ ਪਿੰਡ 'ਚ ਅੱਜ ਵੀ ਹੈ।
ਓਕੇ।
ਪਹਿਲਾਂ ਕੀ ਸੀ, ਲੋਕ ਮਾੜੀ ਮੋਟੀ ਸ਼ਰਾਬ ਸ਼ਰੂਬ ਪੀਂਦੇ ਹੁੰਦੇ ਸੀ, ਕੋਈ ਮਾੜੀ ਮੋਟੀ ਅਫੀਮ ਖਾਂਦਾ ਸੀ ਜਾਂ ਭੁੱਕੀ ਖਾਂਦਾ ਸੀ। ਮੈਂ ਇਹਨਾਂ ਨੂੰ ਇਹ ਨਹੀਂ ਕਹਿ ਰਿਹਾ ਵੀ ਇਹ ਚੰਗੇ ਨਸ਼ੇ ਆ ਕੋਈ, ਤੇ ਹੁਣ ਸਿੰਥੈਟਿਕ ਨਸ਼ੇ ਉਹ ਤਾਂ ਬੰਦੇ ਨੂੰ ਡੈੱਡ ਕਰ ਰਹੇ ਆ, ਮਾਰ ਰਹੇ ਆ, ਟੀਕੇ ਲੱਗੇ ਲਗਾਈ ਰਹਿ ਜਾਂਦੇ ਆ ਬਾਹਾਂ 'ਚ।
ਨਸ਼ਿਆਂ ਤੋਂ ਯਾਦ ਆਇਆ, ਤੁਹਾਡੇ ਜਿਹੜੇ ਆਪਣੇ ਅ, ਸਨੌਰ ਪਿੰਡ ਦੇ ਵਿਧਾਇਕ ਸੀਗੇ, ਸਨੌਰ ਦੇ ਵਿਧਾਇਕ ਅ, ਪਠਾਨ ਮਾਜਰਾ ਸਾਹਿਬ, ਉਹਨਾਂ ਨੇ ਬਕਾਇਦਾ ਵਿਧਾਨ ਸਭਾ ਦੇ ਵਿੱਚ ਮੁੱਦਾ ਚੱਕਿਆ ਸੀ ਕਿ ਅਫੀਮ ਦੀ ਖੇਤੀ ਜਿਹੜੀ ਹੈ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਜਾਏ। ਉਹਦੇ ਬਾਰੇ ਕੀ ਕਹੋਗੇ ਤੁਸੀਂ?
ਜੀ ਜੀ ਦੇਖੋ, ਇਹ ਜੋ ਸਰਕਾਰਾਂ ਦੇ ਮੁੱਦੇ ਆ, ਇਹਨਾਂ ਬਾਰੇ ਉਹ ਜਾਣਨ। ਜੇਕਰ ਖੇਤੀ ਭਾਰਤ 'ਚ ਹੀ ਅਸੀਂ ਰਹਿੰਦੇ ਹਾਂ ਨਾ, ਇੱਕ ਸੂਬੇ 'ਚ ਜਿਹੜੀ ਅਫੀਮ ਦੀ ਜਾਂ
ਰਾਜਸਥਾਨ, ਮ- ਮ- ਮੱਧ ਪ੍ਰਦੇਸ਼ ਅਲਾਉ ਹੈ।
ਹਾਂ ਉੱਥੇ ਅਲਾਊ ਆ ਜੀ, ਅਤੇ ਪੰਜਾਬ 'ਚ ਹੈ ਨਹੀਂ। ਇਹਨੂੰ ਫਿਰ ਸਾਰੇ 'ਚ ਹੀ ਕਰ ਦੇਣ ਨਾ, ਇਹਨਾਂ ਨੂੰ ਵੰਡ ਕੇ ਰਕਬਾ ਦਿੱਤਾ ਜਾਵੇ ਵੀ ਜਿਹਦੇ ਕੋਲ ਇੰਨੀ ਕੁ ਜ਼ਮੀਨ ਆ ਉਹ ਇੰਨਾ ਇੰਨਾ ਕੁ ਇਹਨੂੰ ਕਰ ਸਕਦਾ, ਬਕਾਇਦਾ ਉਹਨੂੰ ਸਰਕਾਰ ਖਰੀਦੇ, ਸਰਕਾਰ ਵੇਚੇ।
ਮਤਲਬ ਸਰਕਾਰ ਦੀ ਨੀਤੀਆਂ ਕਿਤੇ ਨਾ ਕਿਤੇ ਆਪਾਂ ਇਹਨਾਂ ਨੂੰ ਆਪਣਾ ਨੀਤੀਆਂ ਦੇ ਉੱਤੇ ਮੁ- ਪੁਨਰ ਵਿਚਾਰ ਕਰਨਾ ਚਾਹੀਦਾ ਹੈ, ਹੈ ਨਾ?
ਜੀ ਚਾਹੀਦਾ ਜੀ।
ਕੋਈ ਮੰਗ ਰੱਖੋਗੇ ਸਰਕਾਰ ਤੋਂ?
ਜੀ ਮੰਗ ਅਸੀਂ ਸਰਕਾਰ ਅੱਗੇ ਰੱਖਦੇ ਹਾਂ ਜੀ। ਸਾਡੇ ਕੋਲ ਅਸੀਂ ਸਰਕਾਰ ਨੂੰ ਲਿਖ ਕੇ ਬਹੁਤ ਵਾਰੀ ਦੇ ਚੁੱਕੇ ਹਾਂ। ਇੱਥੇ ਸੱਥ ਜੋ ਬਣੀ ਹੋਈ ਹੈ, ਇੱਥੇ ਏ ਸੀ ਵਗੈਰਾ ਲੱਗੇ ਹੋਏ ਆ, ਬਹੁਤ ਸ਼ਾਨਦਾਰ ਬਣੀ ਹੋਈ ਆ। ਇਹਦੇ 'ਚ ਸਰਕਾਰ ਨੂੰ ਅਸੀਂ ਨੇ ਬੇਨਤੀ ਕੀਤੀ ਸੀ ਵੀ ਸਾਨੂੰ ਡਿਸਪੈਂਸਰੀ ਅਤੇ ਇੱਕ ਲਾਇਬ੍ਰੇਰੀ ਦਿੱਤੀ ਜਾਵੇ ਜੀ, ਜੋ ਕਿ ਸਾਨੂੰ ਬਹੁਤ ਜ਼ਰੂਰੀ ਹੈ।
ਓਕੇ।
ਸੋ ਸਰਕਾਰ ਨੇ ਇੱਥੇ ਸਾਡੇ ਕਹਿਣ 'ਤੇ ਸਿਰਫ ਔਰ ਸਿਰਫ ਸਮਾਨ ਜ਼ਰੂਰ ਭੇਜਤਾ ਸੀ ਡਿਸਪੈਂਸਰੀ ਦਾ, ਮੇਰਾ ਖਿਆਲ ਉਹਦੇ 'ਚੋਂ ਵੀ ਥੋੜ੍ਹਾ ਬਹੁਤਾ ਚੱਕ ਕੇ ਲੈ ਗਏ ਆ, ਵਾਪਸ ਲੈ ਗਏ ਆ।
ਓਕੇ।
ਹਜੇ ਤੱਕ ਸਾਡੇ ਕੋਲ ਕੋਈ ਡਾਕਟਰ ਨਹੀਂ ਪ੍ਰੋਵਾਈਡ ਕਰਵਾਇਆ ਜੀ ਕਿਸੇ ਨੇ। ਸੋ ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਜ਼ਰੀਏ ਵੀ ਜੇਕਰ ਹੋ ਸਕਦਾ ਤਾਂ ਸਾਨੂੰ ਡਿਸਪੈਂਸਰੀ ਵਾਸਤੇ ਚੰਗਾ ਡਾਕਟਰ, ਕਾਬਲ ਡਾਕਟਰ ਔਰ ਵਧੀਆ ਟੈਸਟ ਕਰਨ ਵਾਲੇ ਡਾਕਟਰ ਇੱਥੇ ਭੇਜਣ ਜੀ, ਸਾਨੂੰ ਬਹੁਤ ਜ਼ਰੂਰਤ ਹੈ ਇਸ ਚੀਜ਼ ਦੀ।
ਤੇ ਇਸ ਜੇ ਇਸ ਦੀ ਜਿਹੜੀ ਮੰਗ ਹੈ ਉਹ ਆਪਣੇ ਸਿਹਤ ਮੰਤਰੀ ਨੇ ਪੂਰੀ ਕਰਨੀ ਹੈ, ਤੇ ਸਿਹਤ ਮੰਤਰੀ ਤੁਹਾਡੇ ਜਿਹੜੇ ਇਲਾਕਾ ਹੈਗਾ ਉਹਨਾਂ ਦੇ ਵਿਧਾਇਕ ਵੀ ਨੇ, ਐਮਐਲਏ ਵੀ ਨੇ, ਉਹਨਾਂ ਉਹਨਾਂ ਤੋਂ ਤੁਸੀਂ ਕਦੀ ਮੰਗ ਨਹੀਂ ਰੱਖੀ?
ਸਿਹਤ ਮੰਤਰੀ ਕੋਲ ਲਿਖਤੀ ਰੂਪ 'ਚ ਵੀ ਮੰਗਾਂ ਦਿੱਤੀਆਂ ਹੋਈਆਂ ਨੇ ਜੀ ਅਸੀਂ।
ਓਕੇ।
ਸਾਡੇ ਪਿੰਡ ਇੱਥੇ ਜਦੋਂ ਵੀ ਉਹ ਵਿਜ਼ਿਟ ਕਰਨ ਆਏ ਆ, ਅਸੀਂ ਉਹਨਾਂ ਨੂੰ ਬਕਾਇਦਾ ਇਸ ਗੱਲ ਨੂੰ ਵਾਰ-ਵਾਰ ਕਿਹਾ ਜੀ ਅਸੀਂ।
ਓਕੇ।
ਜੀ।
ਚਲੋ ਆਸ ਕਰਦੇ ਹਾਂ ਕਿ ਸਾਡੇ ਇਸ ਚੈਨਲ ਦੇ ਪ੍ਰੋਗਰਾਮ ਦੇ ਰਾਹੀਂ, ਪਿੰਡ ਦੇ ਸੱਥ ਪ੍ਰੋਗਰਾਮ ਦੇ ਰਾਹੀਂ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਇਹ ਮੰਗ ਨੂੰ ਅ, ਸਮਝਣਗੇ ਤੇ ਇਸ ਪਿੰਡ ਦੇ ਵਿੱਚ ਜਲਦ ਤੋਂ ਜਲਦ ਜਿਹੜੀ ਹੈ ਡਿਸਪੈਂਸਰੀ ਦੀ ਮੰਗ ਪੂਰੀ ਕੀਤੀ ਜਾਏਗੀ। ਹੁਣ ਸਾਡੇ ਨਾਲ ਪਿੰਡ ਦੇ ਦੂਸਰੇ ਸਰਪੰਚ ਮੌਜੂਦ ਨੇ, ਉਹਨਾਂ ਨਾਲ ਜਾਣਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਗੁਰਤੇਜ ਸਿੰਘ ਸਰ।
ਗੁਰਤੇਜ ਸਿੰਘ ਜੀ, ਪਹਿਲਾਂ ਤਾਂ ਪਿੰਡ ਦੀ ਸ- ਸ- ਸਰਪੰਚ, ਪਹਿਲਾਂ ਤਾਂ ਪ- ਪੰਚਾਇਤਾਂ ਦੇ ਬਾਰੇ ਦੱਸੋ ਵੀ ਦੋ ਪੰਚਾਇਤਾਂ ਕਿਵੇਂ ਨੇ ਇਸ ਪਿੰਡ ਦੇ ਵਿੱਚ? ਵੱਡਾ ਪਿੰਡ ਹੈ?
ਬਿਲਕੁਲ ਸਰ, ਵੱਡਾ ਪਿੰਡ ਆ ਅਤੇ ਪੰਚਾਇਤਾਂ ਬਿਲਕੁਲ ਦੋ ਨੇ ਸਾਡੇ ਉਰੇ ਅਤੇ ਪਰ ਇਹ ਹੋਣਾ ਨਹੀਂ ਚਾਹੀਦਾ ਸੀ।
ਓਕੇ।
ਜਿਹੜੇ ਹਿਸਾਬ ਨਾਲ ਜੇ ਸਾਡਾ ਪਿੰਡ ਦੇਖਿਆ ਜਾਵੇ ਵੀ ਲਵੇ ਸਾਡੇ ਲੰਗ ਪਿੰਡ ਆ, ਉਹ ਇਹਦੇ ਨਾਲੋਂ ਵੀ ਡਬਲ ਆ, ਉੱਥੇ ਇੱਕੇ ਪੰਚਾਇਤ ਆ, ਪਰ ਉਰੇ ਸਿਆਸੀ ਮੁੱਦਿਆਂ ਕਰਕੇ ਦੋ ਪੰਚਾਇਤਾਂ ਬਣੀਆਂ ਹੋਈਆਂ ਨੇ, ਇੱਕ ਨਵਾਂ ਬਾਰ ਅਤੇ ਇੱਕ ਬਾਰ।
ਓਕੇ।
ਅਤੇ ਇਹ ਬਿਲਕੁਲ ਹੀ ਗਲਤ ਆ ਇਹ ਵੀ ਇੱਕ ਪਿੰਡ ਹੋਣਾ ਚਾਹੀਦਾ, ਕਿਉਂਕਿ ਅਸੀਂ ਸਾਰੇ ਪਿੰਡ ਵਾਲੇ ਇੱਕ ਹੀ ਹਾਂ।
ਇੱਕ ਹੀ ਹੈ। ਇਸ ਤਰ੍ਹਾਂ ਟਕਰਾਅ ਵੀ ਹੁੰਦਾ ਆਪਸ ਵਿੱਚ ਕਦੀ?
ਸਾਰੇ ਬਿਲਕੁਲ। ਨਹੀਂ, ਬਿਲਕੁਲ ਵੀ ਨਹੀਂ, ਕਿਸੇ ਨਾਲ ਕੋਈ ਉਹ ਉਹ ਜੋ ਆਪਣੇ ਮੌਜੂਦਾ ਮੈਂਬਰ ਨੇ ਉਹਨਾਂ ਨਾਲ ਹੋ ਰਿਹਾ, ਟਕਰਾਅ ਹੋ ਰਿਹਾ। ਮੌਜੂਦਾ ਸਰਪੰਚ
ਪਰ ਇਸ ਤਰ੍ਹਾਂ ਕਿਤੇ ਨਾ ਕਿਤੇ ਟਕਰਾਅ ਦੀ ਸਥਿਤੀ ਵੀ ਆਪਸ ਵਿੱਚ ਬਣਦੀ ਹੈ।
ਬਣਦੀ ਹੈ ਸਰ, ਬਣਦੀ ਹੈ, ਬਿਲਕੁਲ ਬਣਦੀ।
ਪਰ ਤੁਸੀਂ ਕਹਿਣਾ ਚਾਹੋਗੇ ਕਿ ਇੱਕੋ ਹੀ ਔਰ ਕਰਨੀ ਚਾਹੀਦੀ ਹੈ?
ਬਿਲਕੁਲ ਸਰ, ਇੱਕੇ ਪਿੰਡ ਹੋਣਾ ਚਾਹੀਦਾ।
ਪਰ ਸੱਥਾਂ ਵਿੱਚ ਤਾਂ ਸਾਰੇ ਇੱਕੋ ਹੀ ਬਰਾਬਰ ਹੈ।
ਬਿਲਕੁਲ ਸਰ, ਦੂਜੇ ਪਿੰਡ ਦੇ ਵੀ ਜਿਵੇਂ ਹੁਣ ਆਪਾਂ ਜੇ ਆਪਾਂ ਆਪਣੇ ਪਿੰਡ ਨੂੰ ਮੰਨੀਏ, ਨਵਾਂ ਬਾਰਨ ਮੰਨ ਲਈਏ, ਉਹ ਵੀ ਆ ਕੇ ਇੱਧਰ ਹੀ ਬੈਠਦੇ ਨੇ, ਵਿੱਚ ਬੰਦੇ ਬਹੁਤ ਬੈਠੇ ਨੇ ਸਾਰੇ ਉੱਧਰ।
ਅੱਛਾ,
ਪਿੰਡ ਦਾ ਕੋਈ ਉਹ ਨਹੀਂ ਹੈਗਾ, ਇਹ ਸਿਰਫ ਪੰਚਾਇਤਾਂ ਦੋ ਨੇ ਸਾਡੀ।
ਮਤਲਬ ਭਾਈਚਾਰਾ ਪੂਰਾ ਹੈ ਆਪਣੇ ਪਿੰਡ ਦੇ ਵਿੱਚ।
ਬਿਲਕੁਲ ਭਾਈਚਾਰਾ ਪੂਰਾ ਸਰ।
ਚਲੋ ਸੱਥਾਂ ਦੀ ਗੱਲ ਤਾਂ ਹੋ ਗਈ, ਹੁਣ ਆਪਾਂ ਸਰਕਾਰਾਂ ਦੀ ਗੱਲ ਕਰੀਏ, ਪੰਜਾਬ ਦੀ ਸਰਕਾਰ, ਮੌਜੂਦਾ ਸਰਕਾਰ ਬਾਰੇ ਕੀ ਕਹੋਗੇ?
ਮੌਜੂਦਾ ਸਰਕਾਰ ਸਰ ਜਿਸ ਤਰ੍ਹਾਂ ਕੰਮ ਕਰ ਰਹੀ ਹੈ, ਉਹ ਜਿਵੇਂ ਉਹਨਾਂ ਨੇ ਵਾਅਦੇ ਕਰਕੇ ਆਏ ਸੀ, ਬਿਲਕੁਲ ਵੀ ਵਾਅਦੇ ਪੂਰੇ ਨਹੀਂ ਹੋ ਰਹੇ ਉਹਨਾਂ ਤੋਂ ਬਿਲਕੁਲ।
ਨਹੀਂ, ਵਾਅਦਾ ਤਾਂ ਆਉਂਦੇ ਸਾਰ ਉਹਨਾਂ ਨੇ ਜਿਹੜਾ ਬਿਜਲੀ ਫ੍ਰੀ ਕਰਨੀ ਸੀਗੀ ਉਹ ਵਾਅਦਾ ਪੂਰਾ ਕਰਤਾ, ਡਿਸਪੈਂਸਰੀਆਂ ਖੋਲ੍ਹਤੀਆਂ ਥਾਂ ਥਾਂ 'ਤੇ, ਨਸ਼ਿਆਂ ਦੇ ਵਿਰੁੱਧ ਜੰਗ ਛੇੜ ਰੱਖੀ ਹੈ। ਇੱਕ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ ਉਹ ਉਹ ਵੀ ਜਲਦ ਦਾਅਵਾ ਕਰਦੇ ਆ ਕਿ ਮਹਿਲਾਵਾਂ ਨੂੰ ਜਿਹੜੇ ਆ ਵਾਅ- ਆਪਾਂ ਜਲਦ ਤੋਂ ਜਲਦ ਹਜ਼ਾਰ ਰੁਪਇਆ ਮਹੀਨਾ ਦੇਣਾ ਸ਼ੁਰੂ ਕਰ ਦਾਂਗੇ।
ਸਰ ਵਾਅਦੇ ਜਿਹੜੇ ਪੂਰੇ ਆਪਣੇ ਹਜ਼ਾਰ ਰੁਪਈਆ ਮਹਿਲਾ ਵਾਲਾ ਹੋ ਗਿਆ, ਉਹ ਹਾਲੇ ਤੱਕ ਵਾਅਦਾ ਪੂਰਾ ਨਹੀਂ ਹੋਇਆ। ਪਰ ਜੇ ਆਪਾਂ ਇਸ ਤਰ੍ਹਾਂ ਸੋਚੀਏ, ਉਹ ਸਰਕਾਰਾਂ ਦੇ ਕੰਮ ਨੇ, ਜਿਸ ਤਰ੍ਹਾਂ ਉਹ ਜਦੋਂ ਵੀ ਉਹਨਾਂ ਨੇ ਬਜਟ ਦੇ ਵਿੱਚ ਲੈ ਕੇ ਆਉਣਾ ਉਹ ਉਵੇਂ ਕਰਨਗੇ। ਪਰ ਜਿਹੜੇ ਮੁੱਦੇ ਆਪਣੇ ਜਿਵੇਂ ਸੜਕਾਂ ਵਗੈਰਾ ਹੋ ਗਈਆਂ, ਉਹ ਸਰ ਐਵੇਂ ਦੇ ਐਵੇਂ ਪਈਆਂ ਨੇ।
ਨਹੀਂ, ਸੜਕਾਂ ਤੋਂ ਤੁਹਾਡੀ ਆਪਣੇ ਜਿਹੜੇ ਸਰਹੰਦ ਪਟਿਆਲਾ ਸਰਹੰਦ ਸੜਕ ਹੈ ਚੌੜੀ ਕਰ ਦਿੱਤੀ ਗਈ ਹੈ।
ਸਰ ਹਾਂਜੀ ਸਰ, ਚੌੜੀ ਬਿਲਕੁਲ, ਮੈਂ ਕਹਿੰਦਾ ਬਹੁਤ ਸਹੂਲਤ ਹੋ ਰਹੀ ਹੈ, ਐਕਸੀਡੈਂਟ ਵਗੈਰਾ ਬਹੁਤ ਹੁੰਦੇ ਸੀ। ਚਲੋ ਅਸੀਂ ਧੰਨਵਾਦ ਕਰਦੇ ਹਾਂ ਵੀ ਕੰਮ ਹੁਣ ਚੱਲਿਆ ਇਹ ਇਹ ਹੁਣ।
ਹੂੰ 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 ਤੇ ਲੰਬੇ ਸਮੇਂ ਤੋਂ ਪਿਛਲੇ ਕ- ਤਿੰਨ ਚਾਰ ਸਰਕਾਰਾਂ ਤੋਂ ਮੰਗ ਸੀ ਮੇਰੇ ਖਿਆਲ ਦੇ, ਬਾਦਲ ਸਾਹਿਬ ਨੇ ਵੀ ਪਾਸ ਕੀਤੀ ਸੀ, ਅੱਜ ਤੱਕ ਯਾਦ ਹੋਏਗਾ ਤੁਹਾਨੂੰ।
ਨਹੀਂ ਨਹੀਂ ਸਰ, ਪਿਛਲੇ ਸਰ ਹਾਂਜੀ ਹਾਂਜੀ ਸਰ, ਬਿਲਕੁਲ ਯਾਦ ਆ ਸਾਨੂੰ। ਅਤੇ ਪਰ ਭਗਵੰਤ ਮਾਨ ਸਾਹਿਬ ਨੇ ਇਹ ਮੁੱਦਾ ਲਿਆ ਕੇ ਸਾਡੇ ਪਟਿਆਲਾ ਦੇ ਕੋਈ ਗਏ ਸੀ ਉੱਥੇ ਮੁੱਦਾ ਲੈ ਕੇ, ਪਰ ਉਹਨਾਂ ਨੇ ਬਿਲਕੁਲ ਇਹ ਸੜਕ ਦਾ ਬਹੁਤ ਵਧੀਆ ਕੀਤਾ ਵੀ ਸੜਕ ਬਹੁਤ ਜ਼ਿਆਦਾ ਚੌੜੀ ਹੋ ਗਈ, ਦੁਰਘਟਨਾ ਘੱਟ ਗਈਆਂ ਸਰ।
ਇਸ ਲਈ ਇਸ ਲਈ ਧੰਨਵਾਦ ਕਰਨਾ ਚਾਹੋਗੇ?
ਬਿਲਕੁਲ ਧੰਨਵਾਦ, ਜਿਹੜੇ ਕੰਮ ਚੰਗੇ ਨੇ ਸਰ ਸਰਕਾਰ ਦੇ, ਉਹਨਾਂ ਵਾਸਤੇ ਅਸੀਂ ਧੰਨਵਾਦ ਜ਼ਰੂਰ ਕਰਾਂਗੇ।
ਤੇ ਚੰਗੇ ਕੰਮਾਂ ਤੋਂ ਯਾਦ ਦੇ ਵਿਰੁੱਧ ਜੰਗ ਛੇੜ ਰੱਖੀ ਹੈ, ਉਹਨੂੰ ਚੰਗਾ ਕਹੋਗੇ ਨਹੀਂ?
ਸਰ ਬਿਲਕੁਲ ਚੰਗਾ ਕਹਾਂਗੇ, ਪਰ ਜਿੱਥੇ ਤੱਕ ਠੱਲ ਪੈਣੀ ਚਾਹੀਦੀ ਸੀ ਉਨੀ ਠੱਲ ਨਹੀਂ ਪਈ। ਜਿੰਨਾ ਨਸ਼ਾ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ ਵੈਸੇ ਇਹ ਗੱਲ ਤੋਂ, ਪਰ ਬਿਲਕੁਲ ਹੀ ਜ਼ੀਰੋ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਸ਼ਾ, ਕਿਉਂਕਿ ਨੌਜਵਾਨ ਪੀੜ੍ਹੀ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਹੈ।
ਹੂੰ ਨਸ਼ਾ ਜ਼ੀਰੋ ਕਰਨਾ ਮਤਲਬ ਸਾਰੀਆਂ ਸਰਕਾਰਾਂ ਇਹ ਕਹਿੰਦੀਆਂ ਕਿ ਨਸ਼ਾ ਜ਼ੀਰੋ ਕਰਨਾ ਬਹੁਤ ਮੁਸ਼ਕਿਲ ਹੈ, ਇਹਦੇ ਲਈ ਤੁਸੀਂ ਕੁਝ ਵਿਚਾਰ ਦੇਣਾ ਚਾਹੋਗੇ ਕਿਵੇਂ ਖਤਮ ਹੋ ਸਕਦਾ ਜ਼ੀਰੋ?
ਸਰ ਜ਼ੀਰੋ ਤਾਂ ਦੇਖੋ ਜਿੱਥੋਂ ਪ੍ਰੋਵਾਈਡ ਹੋ ਰਿਹਾ ਉੱਥੇ ਹੋ ਸਕਦਾ, ਜਿਵੇਂ ਹੁਣ ਫੈਕਟਰੀਆਂ 'ਚੋਂ ਆਉਂਦਾ, ਮੈਡੀਕਲ ਨਸ਼ੇ ਹੋ ਰਹੇ ਨੇ ਸਰ, ਦੂਜੇ ਟੀਕੇ ਲੱਗ ਰਹੇ ਨੇ ਸਰ। ਇਹ ਤਾਂ ਸਰਕਾਰ ਦੇ ਹੱਥ ਹੀ ਹੈ ਵੀ ਸਰਕਾਰ ਕਿਸ ਤਰ੍ਹਾਂ ਬੰਦ ਕਰੇ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ ਕਿ ਹੋਰ ਕੋਈ- ਕੋਈ ਮੰਗ ਤੋਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਸਰ ਸਾਡੀ ਇਹੀ ਮੰਗ ਆ ਵੀ ਸਾਨੂੰ ਤਾਂ ਇੱਕ ਸਿਰਫ ਡਿਸਪੈਂਸਰੀ ਬਾਰੇ ਕਿਹਾ ਸੀ ਸਾਨੇ, ਚਲੋ ਡਾਕਟਰ ਬਲਬੀਰ ਜੀ ਨੇ ਮੰਨਿਆ, ਉਹਨਾਂ ਨੇ ਡਿਸਪੈਂਸਰੀ ਦਾ ਸਮਾਨ ਵਗੈਰਾ ਅਸੀਂ ਮਤਾ ਪਾ ਕੇ ਦਿੱਤਾ ਸੀ, ਉਹਨਾਂ ਨੇ ਉਰੇ ਪ੍ਰੋਵਾਈਡ ਕੀਤਾ, ਪਰ ਹਾਲੇ ਤੱਕ ਕੋਈ ਡਾਕਟਰ ਨਹੀਂ ਪ੍ਰੋਵਾਈਡ ਹੋਇਆ ਉਰੇ ਵੀ ਚੰਗਾ ਡਾਕਟਰ ਆਵੇ। ਸਾਡੇ ਪਿੰਡ ਨੂੰ ਮੈਡੀਕਲ ਸਹੂਲਤ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਬਾਕੀ ਸਹੂ- ਸਹੂਲਤਾਵਾਂ ਠੀਕ ਹੈ ਸ- ਸਿਹਤ ਵੱਲੋਂ ਤਾਂ ਸਕੂਲਾਂ ਦੀਆਂ ਸਹੂ- ਸਹੂਲਤਾਵਾਂ ਹੈਗੀਆਂ?
ਬਿਲਕੁਲ ਸਰ, ਸਕੂਲ ਸਾਡੇ ਨਵੀਂ ਬਿਲਡਿੰਗ ਬਣ ਰਹੀ ਆ, ਇਹ ਆਪਣਾ ਵੱਡਾ ਬਣ ਰਿਹਾ ਸਕੂਲ, ਪਲੱਸ ਟੂ ਤੱਕ ਬਣ ਰਿਹਾ ਸਰ, ਅਤੇ ਵਧੀਆ ਸਕੂਲ ਬਣ ਰਿਹਾ।
ਪੰਜਾਬ ਸਰਕਾਰ ਨੂੰ ਉਹਨਾਂ ਦੇ ਕੰਮਾਂ ਦੇ ਲਈ ਤੁਸੀਂ ਕਿੰਨੇ ਨੰਬਰ ਦੇਣਾ ਚਾਹੋਗੇ?
ਸਰ, ਜਿਹੜੇ ਚੰਗੇ ਕੰਮ ਕਰਨਗੇ, ਨੰਬਰ ਤਾਂ ਆਪਣੇ ਆਪ ਹੀ ਲੋਕਾਂ ਨੇ ਦੇਣੇ ਨੇ।
ਤੇ ਵਿਧਾਇਕ ਤੁਹਾਡੇ ਜਿਹੜੇ ਆ ਇੱਥੇ ਦੇ, ਮਿਲਦੇ ਰਹਿੰਦੇ ਆ ਤੁਹਾਨੂੰ?
ਸਰ, ਦੋ ਵਾਰੀ ਆਏ ਨੇ ਪਿੰਡ, ਨਸ਼ਿਆਂ ਵਿਰੁੱਧ ਸਾਡੇ ਕੈਂਪ ਲੱਗਿਆ ਸੀ ਉਰੇ, ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਸੀ ਅਤੇ ਆਉਂਦੇ ਰਹਿੰਦੇ ਨੇ ਸਰ।
ਮਿਲਦੇ ਆ ਤੁਹਾਨੂੰ?
ਮਿਲ ਜਾਂਦੇ ਨੇ ਸਰ ਕਦੇ।
ਕੰਮ ਕੁਮ ਕਰ ਦਿੰਦੇ ਆ?
ਕੰਮ ਹੋ ਰਹੇ ਨੇ ਸਰ, ਜਿੰਨੇ ਕੁ ਤੱਕ ਕਰਵਾਉਣੇ ਨੇ ਉਹ ਹੋਈ ਜਾਂਦੇ ਨੇ ਕੰਮ।
ਨਹੀਂ, ਆਮ ਬੰਦਿਆਂ ਨੂੰ ਮਿਲ ਲੈਂਦੇ ਆ ਵੈਸੇ?
ਨਹੀਂ ਸਰ, ਬਿਲਕੁਲ ਨਹੀਂ।
ਆਮ ਬੰਦਿਆਂ ਨੂੰ ਨਹੀਂ ਮਿਲਦੇ?
ਨਹੀਂ ਸਰ।
ਕੋਈ ਸ਼ਿਕਾਇਤ ਹੈ ਉਹਨਾਂ ਤੋਂ ਤੁਹਾਨੂੰ?
ਸ਼ਿਕਾਇਤ ਤਾਂ ਹੋ ਹੀ ਸਕਦੀ ਹੈ ਸਰ ਵੀ ਸਾਡੇ ਕੰਮ ਨਹੀਂ ਹੋ ਰਹੇ, ਹੁਣ ਡਿਸਪੈਂਸਰੀ ਦਾ ਕੰਮ ਸਾਡਾ ਰੁਕਿਆ ਪਿਆ ਸਾਰਾ।
ਅੱਛਾ, ਸਿਰਫ ਡਿਸਪੈਂਸਰੀ ਦਾ ਕੰਮ ਹੀ ਰੁਕਿਆ ਪਿਆ।
ਬਿਲਕੁਲ ਬਿਲਕੁਲ ਸਰ।
ਚਲੋ, ਤਾਂ ਇਹ ਪਿੰਡ ਦੀ ਅਸੀਂ ਬਾਰਨ ਪਿੰਡ ਦੀ ਸੱਥ ਦੇ ਵਿੱਚ ਮੌਜੂਦ ਸੀਗੇ, ਤਾਂ ਤੁਸੀਂ ਸੁਣ ਸਕਦੇ ਹੋ ਕੁਛ ਪਿੰਡ ਦੀ ਸੱਥ ਬਹੁਤ ਵਧੀਆ ਹੈ, ਪਿੰਡ ਦੇ ਲੋਕ ਬਹੁਤ ਵਧੀਆ ਹੈ, ਪਿੰਡ ਦੀ ਸੜਕਾਂ ਬਹੁਤ ਵਧੀਆ ਹੈ, ਪਿੰਡ ਦੇ ਸਫਾਈ ਦਾ ਪ੍ਰਬੰਧ ਬਹੁਤ ਵਧੀਆ ਹੈ, ਪਿੰਡ ਦੇ ਜਿਹੜੇ ਸਕੂਲ ਹੈਗੇ ਆ ਉਹ ਬਹੁਤ ਵਧੀਆ। ਬਸ ਸਿਰਫ ਇਹਨਾਂ ਨੂੰ ਇੱਕ ਤੇ ਸਿਰਫ ਇੱਕ ਸ਼ਿਕਾਇਤ ਹੈ, ਉਹ ਹੈਗੀ ਹੈ ਪਿੰਡ ਦੇ ਵਿੱਚ ਡਿਸਪੈਂਸਰੀ ਦੀ ਜ ਘਾਟ ਹੋਣਾ। ਡਿਸਪੈਂਸਰੀ ਨਾ ਹੋਣ ਕਰਕੇ ਇਹਨਾਂ ਨੂੰ ਜਿਹੜਾ ਇਲਾਜ ਕਰਵਾਉਣ ਲਈ ਸ਼ਹਿਰ ਦੇ ਵਿੱਚ ਜਾਣਾ ਪੈਂਦਾ, ਜੋ ਇਹਨਾਂ ਨੂੰ ਬਹੁਤ ਖਲਦਾ ਹੈਗਾ। ਅਸੀਂ ਨਿਊਜ਼ ਸਟੇਟ ਦੇ ਵਿਸ਼ੇਸ਼ ਪ੍ਰੋਗਰਾਮ ਪਿੰਡ ਦੀ ਸੱਥ ਦੇ ਰਾਹੀਂ ਮੰਗ ਕਰਾਂਗੇ ਕਿ ਮੁੱਖ ਮੰਤਰੀ ਪੰਜਾਬ ਤੇ ਸਿਹਤ ਮੰਤਰੀ ਪੰਜਾਬ ਇਸ ਪ੍ਰੋਗਰਾਮ ਨੂੰ ਜੇ ਦੇਖਦੇ ਹੋਣਗੇ ਤਾਂ ਇਸ ਪਿੰਡ ਦੀ ਜਿਹੜੀ ਮੰਗ ਹੈ ਉਹ ਜਲਦ ਤੋਂ ਜਲਦ ਪੂਰੀ ਕਰਨਗੇ। ਕੈਮਰਾਮੈਨ ਮਨਦੀਪ ਸਿੰਘ ਮਨੀ ਨਾਲ ਇੰਦਰ ਸਬਰਵਾਲ, ਵਿਸ਼ੇਸ਼ ਪ੍ਰੋਗਰਾਮ ਪਿੰਡ ਦੀ ਸੱਥ ਦੇ ਲਈ।